ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਸਾਰਿਆਂ ਵਾਸਤੇ ਜੰਬੋ ਪੈਕ। ਜਿਹੜੇ ਭੈਣ ਭਰਾ ਮੇਰੇ ਜਰਮਨ ਆਉਣਾ ਚਾਹੁੰਦੇ ਨੇ, ਚਾਹੇ 10ਵੀਂ ਪਾਸ ਨੇ, 12ਵੀਂ ਪਾਸ ਨੇ, ਚਾਹੇ ਤੁਸੀਂ PhD ਕੀਤੀ ਹੋਈ ਹੈ, ਚਾਹੇ ਜਰਮਨ 'ਚ ਤੁਸੀਂ ਟੂਰਿਸਟ ਵੀਜ਼ੇ ਲਈ ਆਉਣਾ, ਆਉਸਬਿਲਡੁੰਗ ਲਈ ਆਉਣਾ, ਵਰਕ ਪਰਮਿਟ ਲਈ ਆਉਣਾ, ਜਾਂ ਫਿਰ ਜਰਮਨ ਦਾ ਲਾਇਸੈਂਸ ਹੋ ਗਿਆ ਜਾਂ ਨਰਸਿੰਗ ਲਾਈਨ ਹੋ ਗਈ। ਸਪੈਸ਼ਲੀ ਵੀਡੀਓ ਬਣਾਉਣ ਦਾ ਕਾਰਨ ਵੀ ਇਹੀ ਆ, ਜਿਹੜੇ ਭੈਣਾਂ ਭਰਾਵਾਂ ਨੇ ਆਪਣੇ ਆ ਭਾਈ ਸਾਹਿਬ ਜੋਤ ਟੀਵੀ ਵਾਲੇ ਤੇ ਆਪਣੇ ਏਜੰਟ ਨੇ ਇਹ ਜਿਹੜੇ ਲੁਧਿਆਣੇ ਜਿਹਨਾਂ ਦਾ ਦਫ਼ਤਰ ਆ ਔਰੇਂਜ ਦੇ ਨਾਂ ਤੇ, ਵੀਡੀਓ ਬਣਾਈ ਸੀ ਕਿ ਇਹਨਾਂ ਨੇ ਤੇ ਉੱਥੇ ਕਿੱਥੇ ਕਿੱਥੇ ਮਿਸਗਾਈਡ ਕੀਤਾ, ਕਿਹੜੀਆਂ ਕਿਹੜੀਆਂ ਚੀਜ਼ਾਂ ਤੇ ਮਿਸਗਾਈਡ ਕੀਤਾ। ਪੂਰਾ ਇੱਕੋ ਹੀ ਆਪਾਂ ਤੁਹਾਡੇ ਸਾਰਿਆਂ ਵਾਸਤੇ ਪੈਕੇਜ ਬਣਾਤਾ ਜੰਬੋ। ਕੱਲੇ ਕੱਲੇ ਪੁਆਇੰਟ ਤੇ ਤੁਹਾਡੇ ਸਾਰਿਆਂ ਨਾਲ ਗੱਲ ਕਰਾਂਗੇ ਅੱਜ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Explore German ਦੇ ਉੱਤੇ। ਮੈਂ ਤੁਹਾਡਾ ਆਪਣਾ ਰਜਿੰਦਰ ਸਿੰਘ ਜਰਮਨੀ ਤੋਂ। ਇੱਕ ਵਾਰੀ ਫਿਰ ਤੋਂ ਮੈਂ ਸਾਰੇ ਭੈਣਾਂ ਭਰਾਵਾਂ ਨੂੰ ਰਿਕੁਐਸਟ ਕਰਦਾ ਵੀ ਕਿਸੇ ਨੂੰ ਵੀ ਕੋਈ ਪੈਸਾ ਨਹੀਂ ਦੇਣਾ। ਜੇ ਕੋਈ ਮੇਰੀ ਫੋਟੋ ਜਾਂ ਆਈਡੀ ਲਾ ਕੇ ਕੋਈ ਬੰਦਾ ਤੁਹਾਡੇ ਤੋਂ ਕੋਈ ਪੈਸਾ ਮੰਗਦਾ ਜਾਂ ਕਹਿੰਦਾ ਵੀ ਤੁਹਾਡਾ ਵੀਜ਼ਾ ਲਵਾ ਦੂੰਗਾ, ਕਿਸੇ ਨੂੰ ਵੀ ਕੋਈ ਪੈਸਾ ਨਹੀਂ ਦੇਣਾ। ਆਪਣੇ ਕੋਲੇ ਜਿੰਨੀ ਇਨਫੋਰਮੇਸ਼ਨ ਆ ਸਾਰੀ ਫ੍ਰੀ ਹੈ ਤੇ ਕੋਸ਼ਿਸ਼ ਮੇਰੀ ਇਹੀ ਰਹੂਗੀ ਜਿੰਨੀ ਵੀ ਅੱਜ ਮੈਂ ਤੁਹਾਨੂੰ ਇਨਫੋਰਮੇਸ਼ਨ ਦਵਾਂ ਸਾਰੀ ਵਿਦ ਪ੍ਰੂਫ ਰਵੇ, ਤਾਂ ਜੋ ਕਈ ਲੋਕਾਂ ਨੂੰ ਟਰਸਟ ਨਹੀਂ ਆਉਂਦਾ ਹੁੰਦਾ, ਕਿੰਤੂ ਪਰੰਤੂ ਵਾਲੇ ਹੁੰਦੇ ਨੇ, ਸਿਰਫ ਉਹਦੇ ਕਰਕੇ ਉਹ। ਬਾਕੀ ਅੱਜ ਮੌਸਮ ਵਧੀਆ, ਮੀਂਹ ਪੈ ਰਿਹਾ। I hope video ਵਧੀਆ ਬਣੇ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਜਰਮਨ ਦੇ ਸਟੱਡੀ ਵੀਜ਼ੇ ਦੇ। ਇਹਨਾਂ ਨੇ 2 ਵੀਕ ਪਹਿਲਾਂ ਵੀਡੀਓ ਪਾਈ ਸੀਗੀ ਭਾਈ ਸਾਹਿਬ ਨੇ, ਜੋਤ ਟੀਵੀ ਵਾਲਿਆਂ ਨੇ, ਦੋ ਨਹੀਂ ਚਲੋ ਤਿੰਨ ਹੋ ਗਏ ਹੋਣੇ ਹੁਣ। ਤੇ ਸਟੱਡੀ ਵੀਜ਼ੇ ਬਾਰੇ ਇਹਨਾਂ ਨੇ ਤੁਹਾਨੂੰ ਸਾਰਿਆਂ ਨੂੰ ਹੀ ਦੱਸਿਆ ਵੀ ਜਿਹੜੀ ਜਰਮਨ ਦੇ ਵਿੱਚ ਸਟੱਡੀ ਬਿਲਕੁਲ ਫ੍ਰੀ ਹੈ ਪਬਲਿਕ ਯੂਨੀਵਰਸਿਟੀ ਦੇ ਵਿੱਚ। ਜਿੰਨੀਆਂ ਵੀ ਜਰਮਨ ਦੀਆਂ ਪਬਲਿਕ ਯੂਨੀਵਰਸਿਟੀਆਂ ਨੇ, ਸਾਰੀਆਂ ਦੇ ਵਿੱਚ ਸਟੱਡੀ ਬਿਲਕੁਲ ਫ੍ਰੀ ਆ। ਥੋੜ੍ਹੀ ਬਹੁਤੀ ਫੀਸ ਲੱਗਦੀ ਆ, 150 ਤੋਂ 200 ਯੂਰੋ ਲਾ ਲਓ ਜਾਂ ਕਿਤੇ 300 ਯੂਰੋ ਲਾ ਲਓ। ਉਹਦੇ 'ਚ ਤੁਹਾਨੂੰ ਬੱਸ ਦਾ ਕਾਰਡ ਪਲੱਸ ਤੁਹਾਡਾ ਯੂਨੀਵਰਸਿਟੀ ਦਾ ਜਾਂ ਕਾਲਜ ਦਾ ਕਾਰਡ ਵਿੱਚ ਹੁੰਦਾ ਉਹਦੇ, ਤੇ ਸਿਰਫ ਉਹੀ ਫੀਸ ਲੱਗਦੀ ਆ। ਉਹਦੇ ਉੱਤੇ ਆਪਾਂ ਨੇ ਅੱਜ ਤੋਂ 4 ਤੋਂ 5 ਮਹੀਨੇ ਪਹਿਲਾਂ ਵੀਡੀਓ ਬਣਾ ਕੇ ਪੂਰੀ ਪ੍ਰੋਪਰ ਪਾਈ ਹੋਈ ਆ, ਤੁਹਾਨੂੰ ਸਮਝਾਇਆ ਹੋਇਆ ਸਾਰਾ ਕੁਝ ਵੀ ਕਿੱਦਾਂ ਤੁਸੀਂ ਆਪ ਤੋਂ ਅਪਲਾਈ ਕਰ ਸਕਦੇ ਹੋ। daad.de ਇਹਨਾਂ ਦੀ ਸਾਈਟ ਆ, ਉਹਦੇ ਉੱਤੇ ਜਾ ਕੇ ਜਿਹੜੇ ਭੈਣ ਭਰਾ ਕਹਿੰਦੇ ਨੇ ਫੇਕ ਸਾਈਟਾਂ ਨੇ, ਇਹ ਸਾਈਟ ਨਹੀਂ ਹੈਗੀ, ਤੁਸੀਂ ਕਦੇ ਵੀ ਇਹਨਾਂ ਦੀ ਅਫੀਸ਼ੀਅਲ ਸਾਈਟ ਤੇ ਜਾ ਕੇ ਚੈੱਕ ਕਰ ਸਕਦੇ ਹੋ। ਜਾਂ ਜਿਹੜਿਆਂ ਨੂੰ ਕਈ ਵਾਰ ਚੈੱਕ ਲਿਸਟ ਤੇ ਟਰਸਟ ਨਹੀਂ ਹੁੰਦਾ, ਤੁਹਾਡੇ ਨੇੜੇ ਤੇੜੇ ਕਿੰਨੀ ਆਪਣੇ ਅੰਬੈਸੀਆਂ ਨੇ, ਜਲੰਧਰ ਹੈ, ਚੰਡੀਗੜ੍ਹ ਹੈ, ਦਿੱਲੀ ਵਾਲਿਆਂ ਨੂੰ ਦਿੱਲੀ ਲੱਗਦੀ ਆ, ਤੁਸੀਂ ਉੱਥੋਂ ਜਾ ਕੇ ਆਪਣੇ ਆਪਣੇ ਲੈਵਲ ਤੇ ਵੀ ਚੈੱਕ ਲਿਸਟ ਉਹਨਾਂ ਤੋਂ ਲੈ ਕੇ ਆ ਸਕਦੇ ਹੋ। ਐਦੋਂ ਉੱਪਰ ਦੀ ਤਾਂ ਫਿਰ ਕੁਝ ਨਹੀਂ ਰਹਿ ਗਿਆ, ਤੇ ਇਹ ਤਾਂ ਬਸ ਇਹ ਤੋਂ ਬਾਅਦ ਤਾਂ ਇੰਡੀਆ ਅੰਬੈਸੀ ਤੋਂ ਉੱਪਰ ਦੀ ਤਾਂ ਹੋਰ ਕੁਝ ਹੈ ਨਹੀਂਗਾ। ਤੇ ਜਿਹੜੀ ਆਪਾਂ ਸਟੱਡੀ ਦੀ ਗੱਲ ਕਰ ਰਹੇ ਹਾਂ, ਤੁਸੀਂ ਇੱਥੇ ਮਾਸਟਰ ਲਈ ਆ ਸਕਦੇ ਹੋ, ਤੁਸੀਂ ਇੱਥੇ ਬੈਚਲਰ ਲਈ ਵੀ ਆ ਸਕਦੇ ਹੋ। ਜੇ ਤੁਸੀਂ ਪਬਲਿਕ ਯੂਨੀਵਰਸਿਟੀ ਦੇ ਵਿੱਚ ਆਓਗੇ, ਤੁਹਾਨੂੰ ਸਟੱਡੀ ਫ੍ਰੀ ਆ। ਬਟ ਜਿਹੜੇ ਆਪਣੇ ਪੰਜਾਬ ਵਾਲੇ ਏਜੰਟ ਨੇ, ਮੈਂ ਤਾਂ ਇਹ ਕਹਿ ਸਕਦਾ ਜੇ ਅੰਗਰੇਜ਼ਾਂ ਤੋਂ ਬਾਅਦ ਪੰਜਾਬ ਨੂੰ ਕਿਸੇ ਨੇ ਲੁੱਟਿਆ ਤਾਂ ਉਹ ਸਭ ਤੋਂ ਵੱਧ ਅੱਜ ਦੇ ਟਾਈਮ ਦੇ ਵਿੱਚ ਏਜੰਟ ਨੇ। ਸਾਡੇ ਲੋਕ ਆਪਾਂ ਜਜ਼ਬਾਤੀ ਆਂ, ਥੋੜ੍ਹੇ ਇਹਨਾਂ ਦੇ ਜ਼ਿਆਦਾ ਗੱਲਾਂ 'ਚ ਆ ਜਾਂਦੇ ਆ, ਕਿਉਂਕਿ ਇਹ ਕਿਹੜਾ ਕੋਈ ਰੱਬ ਨੇ। ਇਹ ਵੀ ਤੁਹਾਨੂੰ ਇਹ ਕੋਈ ਜਰਮਨ ਨਹੀਂ ਰਹਿ ਕੇ ਗਏ ਵੇ, ਹੋ ਸਕਦਾ ਕੋਈ 100 'ਚੋਂ ਇੱਕ ਰਹਿ ਕੇ ਗਿਆ ਹੋਵੇ ਜਾਂ ਕੋਈ ਆਸਟ੍ਰੇਲੀਆ ਕੈਨੇਡਾ ਨਹੀਂ ਰਹਿ ਕੇ ਗਿਆ। ਉੱਥੇ ਹੀ ਬਹਿ ਕੇ ਉੱਥੇ ਹੀ ਏਜੰਟ ਬਣ ਕੇ ਥੋੜ੍ਹੇ ਜ਼ਿਆਦਾ ਪੜ੍ਹੇ ਲਿਖੇ ਨੇ ਤੇ ਆਪਣੇ ਲੋਕਾਂ ਨੂੰ ਬੇਵਕੂਫ ਬਣਾਈ ਜਾਂਦੇ ਨੇ। ਆਪਾਂ ਜਜ਼ਬਾਤੀ ਹੋ ਕੇ ਇਹਨਾਂ ਦੇ ਪਿੱਛੇ ਲੱਗੇ ਰਹਿੰਦੇ ਆ ਤੇ ਲੁੱਟੇ ਜਾ ਰਹੇ ਹਾਂ।
ਜਿਹੜਾ ਬੰਦਾ ਅੱਜ ਦੇ ਟਾਈਮ ਜਰਮਨ ਦੇ ਵਿੱਚ 25 ਲੱਖ ਰੁਪਇਆ ਲਾ ਕੇ ਆ ਰਿਹਾ, ਦੁਨੀਆ ਦਾ ਸਭ ਤੋਂ ਵੱਡਾ ਬੇਵਕੂਫ ਬੰਦਾ। ਜਿਹੜਾ ਬੰਦਾ ਅੱਜ ਦੇ ਟਾਈਮ 'ਚ ਜਰਮਨ 'ਚ ਫ੍ਰੀ ਨਹੀਂ ਆ ਸਕਦਾ, ਉਹ ਬੰਦਾ ਦੁਨੀਆ 'ਚ ਕਿਤੇ ਫ੍ਰੀ ਜਾ ਹੀ ਨਹੀਂ ਸਕਦਾ। ਇਹ ਚੀਜ਼ ਮੇਰੇ ਤੋਂ ਤੁਸੀਂ ਲਿਖ ਕੇ ਲੈ ਲਓ, ਅੱਜ ਗਾਰੰਟੀ ਨਾਲ ਤੁਹਾਨੂੰ ਕਹਿਤੀ ਇਹ ਗੱਲ। ਪਹਿਲਾਂ ਤੁਸੀਂ 20-25 ਲੱਖ 'ਚ ਆਪਣੇ ਪਿਓ ਦਾ ਢੂਹਾ ਕਟਾ ਕੇ ਆਉਂਦੇ ਹੋ ਇੰਡੀਆ ਤੋਂ ਪੈਸੇ ਲਾ ਕੇ, ਫਿਰ ਉਹੀ 20-25 ਲੱਖ ਤਾਰਨ ਪਿੱਛੇ ਤੁਸੀਂ ਆਪਦਾ ਢੂਹਾ ਕਟਾਉਂਦੇ ਹੋ ਇੱਥੇ ਆ ਕੇ, ਤੇ ਤੁਹਾਡੇ ਤੋਂ ਉਹੀ ਨਹੀਂ ਕਵਰ ਹੁੰਦਾ। ਤਾਂ ਕਰਕੇ ਏਜੰਟਾਂ ਤੋਂ ਬਚੋ, ਪ੍ਰਾਈਵੇਟ ਯੂਨੀਵਰਸਿਟੀ 'ਚ ਐਡਮਿਸ਼ਨ ਨਹੀਂ ਲੈਣੀ। ਜਰਮਨ 'ਚ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਵਿੱਚ ਸਟੱਡੀ ਬਹੁਤ ਮਹਿੰਗੀ ਹੈ। ਜੇ ਤੁਸੀਂ ਬੈਚਲਰ ਕਰ ਰਹੇ ਹੋ ਜਰਮਨ ਦੇ ਵਿੱਚ ਜਾਂ ਮਾਸਟਰ ਕਰ ਰਹੇ ਹੋ, ਤੁਹਾਡਾ 20 ਤੋਂ 25 ਲੱਖ ਰੁਪਈਆ ਪੂਰੇ ਕੋਰਸ ਦਾ ਖਰਚਾ, 8-9 ਲੱਖ ਰੁਪਏ ਤੁਹਾਡਾ ਇੱਕ ਸਾਲ ਦਾ ਤੁਹਾਨੂੰ ਭਰਾ ਕੇ ਫੀਸ ਉੱਥੋਂ ਤੋਰ ਦਿੰਦੇ ਨੇ। ਆਪਾਂ ਉੱਥੋਂ ਜਹਾਜ਼ ਚੜ੍ਹੇ ਆਉਣਾ, ਅਗਲਾ ਸਾਲ ਮਿੰਟ 'ਚ ਆ ਜਾਂਦਾ, 8-9 ਲੱਖ ਰੁਪਇਆ ਫੇਰ ਤਿਆਰ ਆ ਵੱਟ ਤੇ। ਪਲੱਸ ਤੁਹਾਨੂੰ ਬਲੌਕਡ ਅਕਾਊਂਟ ਬਣਾਉਣਾ ਹੁੰਦਾ। ਬਲੌਕਡ ਅਕਾਊਂਟ ਤੇ ਬਹੁਤ ਸਾਰੇ ਭਰਾਵਾਂ ਦੇ ਸਵਾਲ ਸੀਗੇ ਵੀ ਭਾਜੀ ਇਹ ਕਿਵੇਂ ਬਣਦਾ। ਜਿਹੜਾ ਤਾਂ ਥੋੜ੍ਹਾ ਜਿਹਾ ਕਲੀਅਰ ਕਰਦਾ, ਉੱਦਾਂ ਮੈਂ ਸਪੈਸ਼ਲ ਵੀਡੀਓ ਬਣਾ ਦੂੰਗਾ ਇਹ 'ਤੇ ਵੀ। ਬਲੌਕਡ ਅਕਾਊਂਟ ਸਪੈਸ਼ਲੀ ਜੇ ਆਪਾਂ ਬਣਾਉਣਾ ਹੈ, ਇੱਥੇ ਜਰਮਨ 'ਚ ਤਿੰਨ ਚਾਰ ਪ੍ਰਾਈਵੇਟ ਬੈਂਕਾਂ ਨੇ, ਆਪਣੇ ਇੰਡੀਆ ਦੇ ਵਿੱਚ ICICI bank ਹੈਗੀ ਹੈ, ਇਹਨਾਂ ਦਾ ਇੱਥੇ ਟਾਈ ਅਪ ਹੈਗਾ, ਇਹ ਬਣਾ ਦਿੰਦੇ ਨੇ। ਬਲੌਕਡ ਅਕਾਊਂਟ ਹੈਗਾ ਕੀ ਆ? ਬਲੌਕਡ ਅਕਾਊਂਟ ਬਿਲਕੁਲ GIC ਦੀ ਤਰ੍ਹਾਂ ਹੈ, ਜਿਵੇਂ ਕੈਨੇਡਾ ਵਾਲਿਆਂ ਦੀ GIC ਹੁੰਦੀ ਆ, ਉਦਾਂ ਹੀ ਬਲੌਕਡ ਅਕਾਊਂਟ ਹੈ। ਬਟ ਤੁਹਾਨੂੰ ਕੋਈ ਪੁਰਾਣੇ ਫੰਡ, ਕੋਈ ਚੀਜ਼ ਸ਼ੋਅ ਕਰਨ ਦੀ ਲੋੜ ਨਹੀਂ। ਤੁਸੀਂ ਜਿੰਨਾ ਵੀ ਤੁਹਾਡਾ ਬਣਦਾ 10 ਲੱਖ ਰੁਪਇਆ, 8-10 ਲੱਖ ਰੁਪਇਆ ਲਿਜਾ ਕੇ ICICI bank ਵਾਲਿਆਂ ਨੂੰ ਦੇ ਦੇਣਾ, ਉਹਨਾਂ ਨੇ ਤੁਹਾਡਾ ਇੱਥੇ ਜਰਮਨ 'ਚ ਸੈਂਡ ਕਰ ਦੇਣੇ ਨੇ ਜਰਮਨ ਦੀ ਬੈਂਕ ਨੂੰ। ਇਹਨਾਂ ਵੱਲੋਂ ਤੁਹਾਨੂੰ ਪੇਪਰ ਆਣੇ, ਤੁਹਾਡੇ ਪੈਸੇ ਨੇ ਜਿਹੜੇ ਇੱਥੇ ਜਰਮਨ 'ਚ ਪਹੁੰਚ ਗਏ ਨੇ, ਤੁਹਾਡਾ ਅਕਾਊਂਟ, ਪੈਸੇ ਜਿਹੜੇ ਬਲੌਕਡ ਨੇ ਉਹ। ਜੇ ਤੁਹਾਨੂੰ ਵੀਜ਼ਾ ਲੱਗਦਾ ਹੈ, ਤੁਹਾਡੇ ਪੈਸੇ ਤੁਹਾਨੂੰ ਜਰਮਨ 'ਚ ਮਿਲਣਗੇ, ਉਰੇ ਆ ਕੇ ਤੁਹਾਡਾ ਅਕਾਊਂਟ ਜਿਹੜਾ ਐਕਟੀਵੇਟ ਹੋਊਗਾ। ਜੇ ਵੀਜ਼ਾ ਨਹੀਂ ਲੱਗਦਾ ਤਾਂ ਤੁਹਾਡੇ ਜੋ ਵੀ ਚਾਰਜਸ ਨੇ ਇਹ ਕੱਟ ਕੇ ਤੁਹਾਨੂੰ ਰਿਫੰਡ ਹੋ ਜਾਣਗੇ। ਜੇ ਤੁਹਾਡਾ ਵੀਜ਼ਾ ਲੱਗ ਜਾਂਦਾ, ਤੁਸੀਂ ਜਰਮਨ ਨਹੀਂ ਆਉਣਾ ਚਾਹੁੰਦੇ, ਤੁਹਾਨੂੰ ਪੈਸੇ ਰਿਫੰਡ ਨਹੀਂ ਹੋਣੇ, ਤੁਹਾਨੂੰ ਇਹਦੇ 'ਚ ਪ੍ਰੋਬਲਮ ਹੋ ਸਕਦੀ ਹੈ, ਇਹ ਚੀਜ਼ ਦਾ ਧਿਆਨ ਰੱਖਿਓ। ਤੇ ਸਟੱਡੀ ਵੀਜ਼ੇ ਵਾਲੇ ਦੂਸਰਾ ਸਭ ਤੋਂ ਵੱਡਾ ਜਿਹੜਾ ਇਹਨਾਂ ਦਾ ਝੂਠ ਸੀਗਾ, ਕਹਿ ਸਕਦੇ ਹਾਂ ਆਪਾਂ ਜੋਤ ਟੀਵੀ ਵਾਲਿਆਂ ਦਾ, ਮੈਂ ਝੂਠ ਹੀ ਕਹੂੰਗਾ, ਵੀ ਤੁਸੀਂ ਆਪਣੇ ਸਪਾਊਸ ਨੂੰ 2-3 ਮਹੀਨਿਆਂ ਦੇ ਵਿੱਚ ਨਾਲ ਲੈ ਕੇ ਜਾ ਸਕਦੇ ਹੋ। ਪਹਿਲੇ ਨੰਬਰ ਤੇ ਇਹ ਗੱਲ ਝੂਠ ਹੈ। ਜਿੰਨੇ ਉਰੇ ਸਟੂਡੈਂਟ ਆਏ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕੀਤੀ ਆ, ਤੇ ਮੈਂ ਆਪ ਖੁਦ ਇੱਥੇ ਜਿਹੜਾ ਦਾ ਬਿਹੋੜਾ, ਸਾਡੇ ਇਹਨੂੰ ਆਊਸਲੈਂਡਰ ਬਿਹੋੜੇ ਕਹਿੰਦੇ ਨੇ, ਜਾ ਕੇ ਪਤਾ ਕਰਕੇ ਆਏ ਆ। ਉਹ ਕਹਿੰਦੇ ਵੀ ਤੁਸੀਂ ਫਾਈਲ ਆਪਣੇ ਸਪਾਊਸ ਦੀ ਨਾਲ ਚਾਹੇ ਸਬਮਿਟ ਕਰਾ ਦਿਓ ਆਪਣੇ ਵੀਜ਼ੇ ਦੇ, ਪਰ ਵੀਜ਼ਾ ਦੇਣਾ ਨਾ ਦੇਣਾ ਉਹ ਜਿਹੜਾ ਉੱਥੇ ਬੈਠਾ ਮੂਹਰੇ ਉਹਦੇ ਤੇ ਡਿਪੈਂਡ ਕਰਦਾ। 80% ਵੀਜ਼ਾ ਨਹੀਂ ਮਿਲਦਾ ਹੈਗਾ ਸਪਾਊਸ ਨੂੰ। ਕਾਰਨ ਜਿਹੜਾ ਬੱਚਾ ਸਟੱਡੀ ਕਰਨ ਆ ਰਿਹਾ, ਉਹ ਪਹਿਲਾਂ ਬਲੌਕਡ ਅਕਾਊਂਟ ਲੈ ਕੇ ਕਿਉਂ ਆ ਰਿਹਾ? ਉਹ ਆਪਣੇ ਆਪ ਤੇ ਡਿਪੈਂਡਡ ਹੈ। ਉਹ ਸਟੱਡੀ ਕੰਪਲੀਟ ਕਰੂਗਾ, ਜੌਬ ਸੀਕਰ ਵੀਜ਼ਾ ਮਿਲੂਗਾ ਉਹਨੂੰ। ਉਸ ਤੋਂ ਬਾਅਦ ਜਦੋਂ ਉਹਦੇ ਲਈ ਜੌਬ ਹੈਗੀ ਆ, ਫਿਰ ਉਹ ਆਪਣੇ ਹਸਬੈਂਡ ਨੂੰ ਜਾਂ ਕਿਸੇ ਹੋਰ ਨੂੰ ਉਹ ਬੁਲਾ ਸਕਦਾ, ਉਦੋਂ ਪਹਿਲਾਂ ਨਹੀਂ ਬੁਲਾ ਸਕਦਾ। ਇਹੀ ਰੂਲ ਰਹੂਗਾ ਆਊਸਬਿਲਡੁੰਗ ਦੇ ਉੱਤੇ, ਇਹੀ ਰੂਲ ਰਹੂਗਾ ਕਿਸੇ ਵੀ ਹੋਰ, ਤੁਸੀਂ ਜੇ ਮੰਨ ਲਓ ਲੈਂਗੁਏਜ ਤੇ ਆਉਂਦੇ ਹੋ ਜਰਮਨ 'ਚ, ਉਹਦੇ ਤੇ ਵੀ। ਸਿਰਫ ਜਰਮਨ 'ਚ ਇੱਕੋ ਇੱਕ ਤਰੀਕੇ ਨਾਲ ਬੰਦਾ ਆਪਣੇ ਸਾਰੀ ਫੈਮਿਲੀ ਨੂੰ, ਵਿੱਚੇ ਮਾਂ ਪਿਓ, ਸੱਸ ਸਹੁਰਾ, ਜਿਹਨੂੰ ਮਰਜ਼ੀ ਬੁਲਾ ਸਕਦਾ, ਉਹ ਹੈਗਾ ਜਰਮਨ ਦਾ ਬਲੂ ਕਾਰਡ।
ਉਹ 'ਤੇ ਵੀ ਆਉਂਦੇ ਆ। ਤੇ ਇਹ ਤੁਹਾਨੂੰ ਮੈਂ ਸਪਾਊਸ ਵੀਜ਼ੇ ਦਾ ਕਲੀਅਰ ਕਰਤਾ। ਮੋਸਟਲੀ ਕੀ ਹੁੰਦਾ, ਜਿਹੜਾ ਸਪਾਊਸ ਆ ਇੰਡੀਆ ਤੋਂ ਆਉਣਾ, ਕਾਫੀ ਜ਼ਿਆਦਾ ਜਿਹੜੇ ਕੇਸ ਨੇ ਉਹਨਾਂ ਦੇ 'ਚ ਇਹੀ ਆ, ਉਹਨੂੰ ਜਰਮਨ ਦੀ ਲੈਂਗੁਏਜ A1 the course ਆ ਜਿਹੜਾ ਇੰਡੀਆ ਤੋਂ ਕਰਕੇ ਆਉਣਾ ਪੈਂਦਾ, ਜਾਂ ਫਿਰ ਤੁਸੀਂ ਉਹਦੀ ਸਾਰੀ ਫੀਸ ਇੱਥੇ ਭਰ ਕੇ ਇੰਡੀਆ ਪੇਪਰ ਭੇਜ ਸਕਦੇ ਹੋ ਵੀ ਮੇਰਾ ਹਸਬੈਂਡ ਜਾਂ ਵਾਈਫ ਜਰਮਨ 'ਚ ਆ ਕੇ ਕੋਰਸ ਕਰੂਗਾ, ਮੈਂ ਫੀਸ ਪੇ ਕਰਤੀ ਆ, ਉਹ ਬਿਸ਼ਾਇਨਿਗੁੰਗ ਨਾਲ ਲੱਗ ਜਾਂਦੀ ਹੈ ਤੇ ਫਿਰ ਤੁਸੀਂ ਉੱਥੋਂ ਆ ਸਕਦੇ ਹੋ। ਤੇ ਹੁਣ ਨਾਲ ਹੀ ਆਪਾਂ ਆਏ ਨੇ ਬਲੂ ਕਾਰਡ ਵਾਲਿਆਂ ਤੇ। ਬਲੂ ਕਾਰਡ ਬਾਰੇ ਤੁਸੀਂ, ਮੈਨੂੰ ਤਾਂ ਨਹੀਂ ਲੱਗਦਾ ਕਿਸੇ ਨੇ ਆਪਣੇ ਪੰਜਾਬੀ ਨੇ ਸੁਣਿਆ ਹੋਣਾ ਇੰਨਾ ਜ਼ਿਆਦਾ ਜਾਂ ਪਤਾ ਹੋਣਾ ਕਿਸੇ ਨੂੰ। ਇਹ ਜ਼ਿਆਦਾਤਰ ਯੂਜ਼ ਕਰਦੇ ਨੇ ਸਾਊਥ ਇੰਡੀਆ ਵਾਲੇ। ਬਹੁਤ ਸਾਰੇ ਜਿਹੜੇ ਸਾਊਥ ਇੰਡੀਆ ਵਾਲੇ ਉਹ ਬਲੂ ਕਾਰਡ ਤੇ ਆਉਂਦੇ ਨੇ। ਬਲੂ ਕਾਰਡ ਦੇ ਨੂੰ ਮੈਂ ਚੈੱਕ ਲਿਸਟ ਨਾਲ ਲਾਤੀ ਆ, ਤੁਸੀਂ ਆਪਣਾ ਦੇਖ ਲਓ ਵੀ ਕਿਹੜੀ ਕਿਹੜੀ ਇਹਨਾਂ ਦੀ ਰਿਕੁਆਇਰਮੈਂਟ ਆ। ਬਲੂ ਕਾਰਡ ਇੱਕ ਜਰਮਨ ਦਾ ਇਹੋ ਜਿਹਾ ਕਾਰਡ ਹੈ ਵੀ ਜੇ ਮੈਂ ਅੱਜ ਸਾਲ ਦਾ 60,000 ਯੂਰੋ ਕਮਾਉਣਾ ਜਾਂ 70,000 ਯੂਰੋ ਕਮਾਉਣਾ, ਮੈਂ ਆਪਣੇ ਸਾਰੇ ਟੱਬਰ ਨੂੰ ਜਰਮਨ 'ਚ ਨਹੀਂ ਬੁਲਾ ਸਕਦਾ। ਮੈਂ PR ਆ, ਪਾਸਪੋਰਟ ਵੀ ਮਿਲ ਜਾਣਾ ਮਹੀਨੇ ਤੱਕ ਜਰਮਨ ਦਾ, ਫਿਰ ਵੀ ਮੈਂ ਆਪਣੇ ਮਾਂ ਪਿਓ ਨੂੰ, ਤੁਸੀਂ ਇਹ ਕਹਿੰਦੇ ਹੋ, ਪੱਕੇ ਤੌਰ ਤੇ ਨਹੀਂ ਬੁਲਾ ਸਕਦਾ। ਮਲਟੀਪਲ ਵੀਜ਼ਾ ਲੈ ਕੇ ਦੇ ਸਕਦਾ 10 ਸਾਲ ਦਾ, 6 ਮਹੀਨੇ ਰਹਿਣ ਉਰੇ, ਆਉਣ ਜਾਣ ਜਦੋਂ ਮਰਜ਼ੀ, ਕੋਈ ਚੱਕਰ ਨਹੀਂ, ਪਰ ਪੱਕੇ ਤੌਰ ਤੇ ਨਹੀਂ ਬੁਲਾ ਸਕਦਾ। ਜਿਹੜੇ ਬਲੂ ਕਾਰਡ ਵਾਲੇ ਨੇ ਉਹ ਆਪਣੇ ਟੱਬਰ ਨੂੰ ਪੱਕੇ ਤੌਰ ਤੇ ਇੰਡੀਆ ਤੋਂ ਲੈ ਕੇ ਆ ਸਕਦੇ ਨੇ, ਮੰਮੀ ਨੂੰ, ਪਾਪੇ ਨੂੰ, ਸੱਸ ਨੂੰ, ਸਹੁਰੇ ਨੂੰ, ਘਰ ਵਾਲੇ ਨੂੰ। ਕੋਈ ਜਰਮਨ ਲੈਂਗੁਏਜ ਦੀ ਲੋੜ ਨਹੀਂ, ਕੋਈ ਚੀਜ਼ ਦੀ ਲੋੜ ਨਹੀਂ। ਆਹ ਉਹਨਾਂ ਦੀਆਂ ਸ਼ਰਤਾਂ ਨੇ ਵੀ ਜਿਹੜੇ ਤਾਂ ਮੰਨ ਲਓ ਵੀ ਆਪਾਂ ਕਹੀਏ IT ਵਾਲੇ ਹੋ ਗਏ, ਮੈਡੀਕਲ ਵਾਲੇ ਹੋ ਗਏ, ਡਾਕਟਰ ਹੋ ਗਏ, ਇੰਜੀਨੀਅਰ ਹੋ ਗਏ, ਉਹਨਾਂ ਨੂੰ ਛੋਟ ਹੈ ਵੀ ਉਹ ਇੰਨੇ ਕੁ ਪੈਸਿਆਂ ਤੱਕ ਆ ਜਿਹੜਾ ਆਪਣਾ ਇੰਡੀਆ ਤੋਂ ਆ ਸਕਦੇ ਨੇ, ਬਲੂ ਕਾਰਡ ਲਈ ਅਪਲਾਈ ਕਰ ਸਕਦੇ ਨੇ। ਜਿਹੜੇ ਇਹ ਤੋਂ ਬਿਨਾਂ ਹੋਰ ਕੋਈ ਵੀ EMPLOYER ਨੇ, ਉਹਨਾਂ ਦੀ ਜਿਹੜੀ ਸੈਲਰੀ ਆ ਵੱਧ ਹੋਣੀ ਚਾਹੀਦੀ ਆ। ਬਲੂ ਕਾਰਡ ਦੇ ਉੱਤੇ ਵੀ ਮੈਂ ਪ੍ਰੋਪਰ ਵੀਡੀਓ ਬਣਾਉਂਗਾ, ਕਿਉਂਕਿ ਮੈਂ ਖਿਚੜੀ ਨਹੀਂ ਬਣਾਉਣਾ ਚਾਹੁੰਦਾ। ਸਿਰਫ ਅੱਜ ਮੈਂ ਤੁਹਾਨੂੰ ਇਨਫੋਰਮੇਸ਼ਨ ਦੇ ਰਿਹਾ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਤੇ ਨੇ ਮਿਸਗਾਈਡ ਕੀਤਾ ਜਾਏ, ਕਿਹੜੀਆਂ-ਕਿਹੜੀਆਂ ਚੀਜ਼ਾਂ ਸਾਡੇ ਏਜੰਟਾਂ ਨੂੰ ਪਤਾ ਹੀ ਨਹੀਂ ਹੈਗੀਆਂ, ਵੀ ਉਹ ਐਵੇਂ ਹੀ ਬੈਠੇ ਧੂੜ 'ਚ ਡੰਡਾ ਉਡਾ ਆਉਂਦੇ ਨੇ। ਠੀਕ ਹੈ, ਕਿਸੇ ਦਾ ਵੀਜ਼ਾ ਲਵਾਤਾ, ਪ੍ਰਾਈਵੇਟ ਯੂਨੀਵਰਸਿਟੀ ਨਾਲ ਇਹਨਾਂ ਦਾ ਟਾਈ ਅਪ ਹੁੰਦਾ ਹੈ ਤੇ ਉਹ ਹਿਸਾਬ ਨਾਲ ਚਲਾਉਂਦੇ ਨੇ। ਇਹਨਾਂ ਦਾ ਸਿਰਫ ਇੱਕੋ ਚੀਜ਼ ਤੇ ਜ਼ੋਰ ਹੈ, ਤੁਸੀਂ ਲੈਂਗੁਏਜ ਸਿੱਖੋ ਜੀ, ਜਰਮਨ ਦੀ ਲੈਂਗੁਏਜ ਸਿੱਖੋ ਜੀ। ਉਹਨਾਂ ਨੇ ਲੈਂਗੁਏਜ ਤੇ ਇਹਨਾਂ ਨੂੰ ਪੈਸੇ ਬਣ ਰਹੇ ਨੇ ਤੁਹਾਡੇ ਤੋਂ, ਤੁਹਾਡਾ ਵੀਜ਼ਾ ਲੱਗਣਾ ਨਾ ਲੱਗਣਾ ਉਹ ਬਾਅਦ ਦੀ ਗੱਲ ਹੈ। ਇਹਨਾਂ ਨੇ ਤੁਹਾਡੇ ਤੋਂ ਲੈਂਗੁਏਜ ਦੇ ਆਪਣੇ ਪੈਸੇ ਨੇ ਜਿਹੜੇ ਹਰੇ ਕਰ ਲਿਆ, 1.5-2 ਲੱਖ ਰੁਪਈਆ, ਤੇ ਬਾਕੀ ਸਾਰੀ ਗੱਲ ਬਾਅਦ ਦੀ ਰਹਿ ਜਾਂਦੀ ਆ। ਤੁਹਾਨੂੰ ਸਾਰਿਆਂ ਨੂੰ ਮੈਂ ਦੂਜੀ ਇੱਕ ਹੋਰ ਟਿਪ ਦੇ ਦਿੰਦਾ ਉਰੇ, ਜੇ ਤੁਸੀਂ ਨੇ ਲੈਂਗੁਏਜ ਇੰਡੀਆ 'ਚ ਹੀ ਸਿੱਖਣੀ ਆ, ਉਹਦੇ ਨਾਲੋਂ ਜ਼ਿਆਦਾ ਬੈਟਰ ਤੁਸੀਂ ਜਰਮਨ 'ਚ ਆ ਕੇ ਲੈਂਗੁਏਜ ਸਿੱਖੋ। ਜਰਮਨ ਦੇ ਤੁਸੀਂ VHS Volkshochschule ਬੋਲਦੇ ਨੇ ਜਰਮਨ 'ਚ, ਐਡਮਿਸ਼ਨ ਲੈ ਸਕਦੇ ਹੋ ਇੰਡੀਆ ਤੋਂ ਡਾਇਰੈਕਟ। ਤੇ ਉਹ ਤੇ ਮੇਰੇ ਇੱਕ ਭਰਾ ਨੇ ਵੀਡੀਓ ਬਣਾਈ ਆ, ਸ਼ਾਇਦ ਉਹ ਇੱਕ ਅੱਧੇ ਦਿਨ ਤੱਕ ਅਪਲੋਡ ਕਰੇ। ਉਹ ਬਹੁਤ ਸੋਹਣੀਆਂ ਵੀਡੀਓ ਬਣਾਉਂਦਾ ਮੁੰਡਾ ਟਿਊਬਕਾਸਟ ਵਾਲਾ, ਤੇ ਉਹਦਾ ਵੀ ਮੈਂ ਚੈਨਲ ਤੁਹਾਨੂੰ ਮੈਂਸ਼ਨ ਕਰ ਦੂੰਗਾ ਵਿੱਚ, ਤੁਸੀਂ ਉਹ ਤੇ ਵੀ ਜਾ ਕੇ ਦੇਖ ਸਕਦੇ ਹੋ। ਉਹ ਮੇਰੇ ਤੋਂ ਪਹਿਲਾਂ ਦਾ ਵੀਡੀਓ ਬਣਾਉਂਦਾ, 1.5-2 ਸਾਲ ਪਹਿਲਾਂ ਦਾ ਬਣਾ ਰਿਹਾ, ਉਹ ਵੀ ਸੇਮ ਬਹੁਤ ਵਧੀਆ ਵੀਡੀਓ ਹੁੰਦੇ ਨੇ ਭਰਾ ਦੀਆਂ। ਜੇ ਉਹਨੇ ਅਪਲੋਡ ਕੀਤੀ ਤਾਂ ਮੈਂ ਉਹ ਵੀ ਆਪਣੇ ਚੈਨਲ ਤੇ ਉਹਦੀ ਸ਼ੇਅਰ ਕਰ ਦੂੰਗਾ, ਤੁਸੀਂ ਦੇਖ ਸਕਦੇ ਹੋ। ਤੁਸੀਂ ਡਾਇਰੈਕਟ ਜਰਮਨ ਦੇ ਵਿੱਚ A1 ਤੋਂ ਲੈ ਕੇ B1 ਤੱਕ ਲੈਂਗੁਏਜ ਦਾ ਕੋਰਸ ਕਰਨ ਆ ਸਕਦੇ ਹੋ। ਜੇ ਤੁਸੀਂ ਇੰਡੀਆ ਤੋਂ ਆਉਣਾ ਤਾਂ ਉਹਦੀ ਫੀਸ 2750 ਯੂਰੋ ਹੈ।
ਤੇ ਨਾਲ ਉਹਦਾ ਬਲੌਕਡ ਅਕਾਊਂਟ ਲੱਗੂਗਾ। ਸੇਮ ਸਟੱਡੀ ਵੀਜ਼ੇ ਵਾਲਿਆਂ ਵਾਂਗੂ ਕੋਈ ਜ਼ਿਆਦਾ ਪੇਪਰ ਨਹੀਂ ਲੱਗਦੇ, ਦੋ ਚਾਰ ਪੇਪਰ ਲੱਗਦੇ ਨੇ। ਡਾਇਰੈਕਟ ਅਪਲਾਈ ਕਰ ਸਕਦੇ ਹੋ, ਆਪ ਤੋਂ ਅਪਾਇੰਟਮੈਂਟ ਲੈ ਸਕਦੇ ਹੋ, ਆਪ ਤੋਂ ਇੰਸ਼ੋਰੈਂਸ ਬੁੱਕ ਕਰ ਸਕਦੇ ਹੋ, ਹਰ ਇੱਕ ਚੀਜ਼ ਕਰ ਸਕਦੇ ਹੋ ਤੁਸੀਂ। ਤੇ ਉਹਦਾ ਵੀ ਮੈਂ ਤੁਹਾਨੂੰ ਇਹ ਕਹਿ ਸਕਦਾ ਵੀ ਇੰਡੀਆ 'ਚ ਜਰਮਨ ਸਿੱਖੀ ਨਾਲੋਂ ਜੇ ਤੁਸੀਂ ਜਰਮਨ 'ਚ ਆ ਕੇ ਸਿੱਖਦੇ ਹੋ, ਉਹਦਾ ਤੁਹਾਨੂੰ ਜ਼ਿਆਦਾ ਬੈਨੀਫਿਟ ਮਿਲੂਗਾ। ਜੇ ਤੁਸੀਂ ਇੰਡੀਆ ਤੋਂ B2 ਕਰਕੇ ਆਉਂਦੇ ਹੋ, ਉਰੇ ਪੇਪਰ ਦਿੰਦੇ ਹੋ ਆ ਕੇ, ਉਹ B1 ਜਾਂ A2 ਤੱਕ ਰਹਿ ਜਾਂਦਾ। ਤੇ ਇੱਕ ਤੁਹਾਡੀ ਮੈਂ ਹੋਰ ਗਲਤਫਹਿਮੀ ਦੂਰ ਕਰਦਾ ਉਰੇ, ਚਾਹੇ ਤੁਸੀਂ ਇੰਡੀਆ ਤੋਂ C1 ਕਰਿਓ, ਤੁਹਾਨੂੰ ਜਰਮਨ ਚ ਆ ਕੇ ਪੇਪਰ ਦੇਣਾ ਪੈਣਾ। ਜੇ ਤੁਸੀਂ PR ਲੈਣੀ ਆ, ਤੁਹਾਨੂੰ ਇੱਥੇ ਆ ਕੇ ਪੇਪਰ ਦੇਣਾ ਪੈਣਾ। ਠੀਕ ਹੈ ਜੀ, ਤੁਹਾਨੂੰ ਮੈਂ ਲੈਂਗੁਏਜ ਦਾ ਵੀ ਚਲੋ ਕਲੀਅਰ ਕਰਤਾ। ਤੀਜਾ ਹੁਣ ਆ ਜਾਓ ਤੁਸੀਂ ਆਉਸਬਿਲਡੁੰਗ ਤੇ, ਜਿਹਨੂੰ ਆਪਾਂ ਵੋਕੇਸ਼ਨਲ ਟ੍ਰੇਨਿੰਗ ਕਹਿੰਦੇ ਆ। ਜਿਹੜੀ ਜਰਮਨ ਦੀ ਵੋਕੇਸ਼ਨਲ ਟ੍ਰੇਨਿੰਗ ਆ, ਉਰੇ ਜਿਹੜੇ ਲੋਕ ਰਹਿ ਰਹੇ ਨੇ, ਸਾਰਿਆਂ ਨੂੰ ਪਤਾ, ਜਿਨ੍ਹਾਂ ਦੇ ਰਿਸ਼ਤੇਦਾਰ ਨੇ, ਉਹ ਮੈਂ ਪਹਿਲਾਂ ਹੀ ਦੱਸ ਚੁੱਕਿਆ ਵੀ ਬੜੀ ਈਜ਼ੀਲੀ ਤੁਹਾਡੀ ਕਰਾ ਸਕਦੇ ਨੇ। ਮੈਂ ਪਿਛਲੀ ਵੀਡੀਓ 'ਚ ਵੀ ਪ੍ਰੂਫ ਲਾਏ ਸੀਗੇ, ਇਹ 'ਚ ਦੁਬਾਰਾ ਤੋਂ ਲਾ ਦਿੰਦਾ ਵੀ ਪਿਛਲੇ ਸਾਲ ਆਪਾਂ ਇੱਕ ਭਰਾ ਦਾ ਅਪਲਾਈ ਕੀਤਾ ਸੀਗਾ ਆਪਣੀ ਜਾਣ ਪਛਾਣ ਦੇ ਦਾ, ਉਹਦੇ ਨਿਕਲਿਆ ਹੀ ਸੀਗਾ ਆਉਸਬਿਲਡੁੰਗ। ਸੇਮ ਪ੍ਰੋਸੈਸ ਸੀਗਾ, ਜਿਵੇਂ ਤੁਹਾਨੂੰ ਦੱਸਿਆ ਇੰਡੀਆ ਤੋਂ ਪ੍ਰੋਸੈਸ ਸੇਮ ਉਦਾਂ ਹੀ ਕੀਤਾ ਸੀਗਾ, ਬਟ ਥੋੜੀ ਜਾਣ ਪਛਾਣ ਹੋਣ ਕਰਕੇ ਥੋੜੀ ਸੌਖੀ ਆਉਸਬਿਲਡੁੰਗ ਆ ਜਿਹੜੀ ਮਿਲ ਜਾਂਦੀ ਆ ਵੋਕੇਸ਼ਨਲ ਟ੍ਰੇਨਿੰਗ। ਉਹਦੇ 'ਚ ਕਿੰਨੀ ਕੁ ਤੁਹਾਨੂੰ ਫੰਡਾਂ ਦੀ ਲੋੜ ਰਹਿੰਦੀ ਆ, ਸਾਰਾ ਕੁਝ ਉਹਦੇ 'ਚ ਤੁਹਾਨੂੰ ਦੱਸਿਆ ਹੋਇਆ। ਮੇਨ ਚੀਜ਼ ਹੁਣ ਇਹ 'ਚ ਦੱਸਣ ਵਾਲੀ ਇਹੀ ਹੈ ਵੀ ਜੇ ਤੁਸੀਂ 3 ਸਾਲ ਵਾਸਤੇ ਇੰਡੀਆ ਤੋਂ ਆਉਸਬਿਲਡੁੰਗ ਤੁਹਾਨੂੰ ਮਿਲ ਜਾਂਦੀ ਆ, ਤੁਸੀਂ ਆ ਜਾਂਦੇ ਹੋ, ਉਹ ਹੁੰਦਾ ਵੀਜ਼ਾ 16E। ਉਹਦੇ 'ਚ ਵੀ ਤੁਸੀਂ ਆਪਣੇ ਸਪਾਊਸ ਨੂੰ ਨਹੀਂ ਲੈ ਕੇ ਆ ਸਕਦੇ ਹੈਗੇ, ਫਿਰ ਉੱਥੇ ਇਹ ਮਿਸਗਾਈਡ ਕਰ ਦਿੰਦੇ ਨੇ। ਪਲੱਸ ਉਹਦੇ 'ਚ ਇਹਨਾਂ ਨੇ ਜਿਵੇਂ ਕਹਿਤਾ ਵੀ ਨਰਸਿੰਗ ਵਾਲਿਆਂ ਨੂੰ 2500 ਸੈਲਰੀ ਹੈ ਜੀ, 1500 ਸੈਲਰੀ ਹੈ, ਨਹੀਂ, ਜਿੰਨੀ ਤੁਹਾਡੇ ਕੰਟਰੈਕਟ ਤੇ ਲਿਖੀ ਵੀ ਆ, ਚਾਹੇ ਉਹ 1200 ਆ, ਚਾਹੇ ਉਹ ਫੀਲਡ ਦੇ ਹਿਸਾਬ ਨਾਲ ਚੇਂਜ ਹੋ ਜਾਂਦੀ ਆ, ਕਿਸੇ ਦੀ 800 ਆ, ਕਿਸੇ ਦੀ ਚਾਹੇ 1500 ਆ, ਇੱਕ ਸਾਲ ਤੁਹਾਨੂੰ ਉਹੀ ਮਿਲੂਗੀ। ਹੁਣ ਜਿਹੜੇ ਓਰੇਂਜ ਵਾਲਿਆਂ ਦੀ ਆਪਾਂ ਗੱਲ ਕਰ ਰਹੇ, ਇਹਨਾਂ ਦੇ ਕਿਸੇ ਜਾਣ ਪਛਾਣ ਇੱਥੇ ਬੱਚਾ ਪੜ੍ਹਦਾ, ਕੋਈ ਮੈਂ ਨਾਂ ਨਹੀਂ ਲੈਣਾ, ਉਹਨਾਂ ਦਾ ਮੈਨੂੰ ਕਾਲ ਆਈ ਸੀਗੀ ਵੀ ਕੰਟਰੈਕਟ ਚਾਹੇ ਜੋ ਮਰਜ਼ੀ ਸਾਡੇ ਬੱਚੇ ਦਾ ਆਉਸਬਿਲਡੁੰਗ ਦਾ, ਬੱਚਾ ਸਾਡਾ ਉਹਨਾਂ ਕੋਲੋਂ ਲੈਂਗੁਏਜ ਸਿੱਖ ਰਿਹਾ, ਪਰ ਇਹਨਾਂ ਨੇ ਕਿਹਾ ਤੈਨੂੰ 500 ਯੂਰੋ ਮਹੀਨੇ ਦਾ ਮਿਲੂਗਾ, ਯਾਨੀ ਕਿ ਜਿੰਨਾ ਉੱਪਰਲਾ ਸਾਰੇ ਪੈਸੇ ਨੇ ਉਹ ਇਹਨਾਂ ਦੀ ਜੇਬ 'ਚ ਆਉਣਗੇ ਉਰੇ। ਉਹਦੇ ਵਿੱਚ ਇਹਨਾਂ ਨੇ ਅਕਮੋਡੇਸ਼ਨ ਦਈ ਆ, ਪਤਾ ਨਹੀਂ ਕਿੱਦਾਂ ਦੀ ਅਕਮੋਡੇਸ਼ਨ ਹੋਣੀ ਆ, ਕੀ ਉਹਨੂੰ ਖਾਣ ਨੂੰ ਮਿਲਣਾ, ਕਿੱਦਾਂ ਨਹੀਂ ਮਿਲਣਾ, ਉਹ ਬਾਅਦ ਦੀ ਗੱਲ ਆ। ਬਟ ਮੈਂ ਇਹੀ ਕਹਿਣਾ ਵੀ ਲੁੱਟ, ਇਸੇ ਲੁੱਟ ਤੋਂ ਬਚਾਉਣ ਕਰਕੇ ਹੀ ਆਪਾਂ ਵੀਡੀਓ ਬਣਾ ਰਹੇ ਹਾਂ। ਆਉਸਬਿਲਡੁੰਗ ਵਾਲੇ ਜਿਹੜਿਆਂ ਦਾ ਸਭ ਤੋਂ ਵਧੀਆ ਮੈਨੂੰ ਇੱਕ ਚੀਜ਼ ਲੱਗਦੀ ਹੈ, ਤੁਸੀਂ 3 ਸਾਲ ਦੇ ਇੱਥੇ ਆ ਕੇ ਆਉਸਬਿਲਡੁੰਗ ਕਰ ਰਹੇ ਹੋ, ਤੁਹਾਡਾ ਜਿਹੜਾ ਵੀਜ਼ਾ ਆਟੋਮੈਟਿਕਲੀ ਚੇਂਜ ਹੋ ਜਾਊਗਾ, ਇਹ ਵੀਜ਼ਾ ਹੋ ਜਾਊਗਾ 18B ਜਾਂ 18D। ਤੁਹਾਨੂੰ ਕੰਮ ਦਾ ਕੰਟਰੈਕਟ ਚਾਹੀਦਾ, ਪਲੱਸ ਤੁਹਾਡੇ ਕੋਲੇ ਤਿੰਨ ਸੈਲਰੀ ਸਲਿੱਪਾਂ ਚਾਹੀਦੀਆਂ ਨੇ, ਤੁਸੀਂ ਜਰਮਨ ਦੀ PR ਲਈ ਐਲੀਜੀਬਲ ਹੋ, ਅਪਲਾਈ ਕਰ ਸਕਦੇ ਹੋ। ਸਭ ਤੋਂ ਘੈਂਟ ਆਪਸ਼ਨ ਹੈ ਇਹ। ਠੀਕ ਹੈ ਜੀ। ਜਿਹੜੇ ਸਟੱਡੀ ਵੀਜ਼ੇ ਵਾਲੇ ਨੇ, ਉਹਨਾਂ ਬਾਅਦ ਥੋੜਾ ਜਿਹਾ ਹੋਰ ਤਰੀਕੇ ਨਾਲ ਹੋ ਜਾਂਦਾ। ਉਹ ਆਪਣੇ ਜਿੱਦਾਂ ਦੀ ਉਹਨਾਂ ਨੇ ਸਟੱਡੀ ਕੀਤੀ ਆ, ਉਹਦੇ ਰਿਗਾਰਡਿੰਗ ਉਹਨਾਂ ਨੂੰ ਜੌਬ ਸੀਕਰ ਵੀਜ਼ਾ ਮਿਲਦਾ, ਫਿਰ ਉਹ ਜੌਬ ਸਰਚ ਕਰਦੇ ਨੇ। ਜੌਬ ਕਰਨ ਤੋਂ ਬਾਅਦ ਫਿਰ ਉਹਨਾਂ ਨੂੰ ਵਰਕ ਪਰਮਿਟ ਵੀ ਮਿਲਦਾ ਹੈ। ਵਰਕ ਪਰਮਿਟ ਤੋਂ ਬਾਅਦ ਜਿਹੜਾ ਉਹਨਾਂ ਦਾ ਵੀਜ਼ਾ ਹੈ, ਜੌਬ ਸੀਕਰ ਵੀਜ਼ੇ ਦੇ ਵਿੱਚ ਉਹਨਾਂ ਦਾ 18 BD ਦਾ ਹੋ ਜਾਂਦਾ ਤੇ ਉਹ ਵੀ PR ਲਈ ਐਲੀਜੀਬਲ ਹੋ ਜਾਂਦੇ ਨੇ। ਬਟ ਉਹਨਾਂ ਨੂੰ ਪਹਿਲਾਂ ਜੌਬ ਸਰਚ ਕਰਨੀ ਪੈਂਦੀ ਹੈ, ਫਿਰ ਉਹਨਾਂ ਨੂੰ ਵਰਕ ਪਰਮਿਟ ਮਿਲਦਾ ਜਾਂ PR ਮਿਲਦੀ ਆ। ਜਿਹੜੇ ਆਉਸਬਿਲਡੁੰਗ ਵਾਲੇ ਨੇ, ਆਪਾਂ ਨੂੰ ਜਿੱਥੇ ਆਪਾਂ ਆਉਸਬਿਲਡੁੰਗ ਕਰਦੇ ਆ, ਆਪਾਂ ਨੂੰ ਉੱਥੇ ਹੀ ਕੰਮ ਮਿਲ ਜਾਂਦਾ। ਮੋਸਟਲੀ ਤਾਂ ਇਹੀ ਹੁੰਦਾ 99% ਤਾਂ।
ਤੇ ਇਹ ਸੀਗਾ ਆਉਸਬਿਲਡੁੰਗ ਦਾ ਜਿਹੜਾ ਆਪਾਂ ਕਹਿ ਦਈਏ ਵੀ ਸਭ ਤੋਂ ਵਧੀਆ ਮੇਨ ਪੁਆਇੰਟ ਹੈ, ਜਿਹੜਾ ਬੈਨੀਫਿਟ ਆਪਾਂ ਨੂੰ ਇਹੀ ਹੈ ਵੀ ਆਪਾਂ ਨੂੰ ਕੰਮ ਲੱਭਣ ਵਾਸਤੇ ਉਰਾਂ ਪਰਾਂ ਭੱਜਣਾ ਨਹੀਂ ਪੈਂਦਾ ਹੈਗਾ। ਐਫਰਟ ਤੁਹਾਨੇ ਆਪ ਕਰਨੇ ਨੇ। ਤੁਹਾਨੂੰ ਸਾਰੀ ਵੀਡੀਓ ਬਣਾ ਕੇ ਸਮਝਾਤਾ ਵੀ ਕਿੱਦਾਂ ਕਿੱਦਾਂ ਅਪਲਾਈ ਹੋਣੀ ਆ, ਐਫਰਟ ਦੇ ਉੱਤੇ ਡਿਪੈਂਡ ਆ। ਕਾਹਲੀ ਨਾ ਕਰੋ। ਏਜੰਟਾਂ ਨੂੰ ਤੁਸੀਂ ਇੱਕ ਵਾਰੀ ਫਾਈਲ ਦੇ ਆਉਂਦੇ ਹੋ, ਸਾਰਾ ਕੁਝ ਦੇ ਆਉਂਦੇ ਹੋ, ਪਾਸਪੋਰਟ ਦੇ ਆਉਂਦੇ ਹੋ, ਪੈਸੇ ਦੇ ਆਉਂਦੇ ਹੋ, ਫਿਰ ਵੀ 4-5 ਮਹੀਨੇ ਸਬਰ ਕਰਦੇ ਹੋ, ਜਿੰਨਾ ਮਰਜ਼ੀ ਚਿਰ ਉਹ ਲਾਰੇ ਲਾਈ ਜਾਣ। ਉਹਦੇ ਨਾਲੋਂ ਚੰਗਾ ਤੁਸੀਂ ਆਪ ਤੋਂ ਅਪਲਾਈ ਕਰੋ, ਮਹੀਨਾ ਵੱਧ ਲੱਗ ਜੂ, ਕੰਮ 100% ਹੋਊਗਾ ਉਹ। ਰਹੀ ਗੱਲ ਲੈਂਗੁਏਜ ਦੀ, ਜਿਵੇਂ ਉੱਥੇ ਲੋਕ ਲੈਂਗੁਏਜ ਨੂੰ, ਮੈਂ ਤਾਂ ਇੱਕ ਚੀਜ਼ ਦੇਖਿਆ, ਇਹਨਾਂ ਨੇ ਸਾਰੀ ਵੀਡੀਓ 'ਚ ਲੈਂਗੁਏਜ ਨੂੰ ਪ੍ਰੈਫਰ ਕੀਤਾ ਆ। ਟੋਟਾ ਇਹਨਾਂ ਦਾ ਵੀਡੀਓ ਦਾ ਸੁਣ ਲਓ ਪਹਿਲਾਂ।
ਇੰਗਲਿਸ਼ ਟੋਟ ਪ੍ਰੋਗਰਾਮ ਵਿੱਚ ਜਾਂਦੇ ਨੇ।
ਓਕੇ।
ਜੇ ਆਪਾਂ ਜਰਮਨ ਸਟੱਡੀ ਕਰਨੀ ਤਾਂ ਆਪਾਂ ਨੂੰ ਜਰਮਨ C1 ਜਾਂ C2 level ਤੱਕ ਪੜ੍ਹਨਾ ਪੈਣਾ ਪਹਿਲਾਂ।
ਓਕੇ, ਜਿਹੜੇ ਇਧਰੋਂ ਵਿੱਚ ਹੋਏ।
ਉੱਥੇ ਜਿਹੜੇ ਸਟੱਡੀ ਵੀਜ਼ਾ ਜਾ ਰਹੇ, ਉਹਨਾਂ ਦੇ ਉੱਥੇ ਸਾਰੇ ਇੰਗਲਿਸ਼ ਟੋਟ ਪ੍ਰੋਗਰਾਮ ਹੋਣਗੇ।
ਓਕੇ।
ਟੋਟਾ ਵੀਡੀਓ ਦਾ ਸੁਣ ਲਿਆ। ਇੱਕ ਪਾਸੇ ਤੋਂ ਕਹਿ ਰਿਹਾ ਵੀ ਲੈਂਗੁਏਜ ਤੋਂ ਬਿਨਾਂ ਜਰਮਨ 'ਚ ਫਾਇਦਾ ਹੀ ਨਹੀਂ ਕੋਈ, ਮਰ ਜਾਣਾ ਬਸ ਲੈਂਗੁਏਜ ਤੋਂ ਬਿਨਾਂ ਤਾਂ। ਤੇ ਦੂਜੇ ਪਾਸੇ ਇਹੀ ਬੰਦਾ ਕਹਿ ਰਿਹਾ ਹੈ ਵੀ ਨਹੀਂ ਨਹੀਂ, ਸਾਰਾ ਕੁਝ ਤਾਂ ਇੰਗਲਿਸ਼ ਦੇ ਵਿੱਚ ਹੋਣਾ, ਸਟੱਡੀ ਸਾਰੀ ਇੰਗਲਿਸ਼ ਦੇ ਵਿੱਚ ਹੋਣੀ ਹੈ। ਜੇ ਤੁਸੀਂ ਜਰਮਨ ਲੈਂਗੁਏਜ ਦੇ ਵਿੱਚ ਉੱਥੇ ਸਟੱਡੀ ਕਰਨੀ ਹੈ, ਫਿਰ C1 C2 ਤੱਕ ਦਾ ਲੈਵਲ ਚਾਹੀਦਾ। ਮੈਂ ਯਾਰ ਇਹ ਤੇ ਹੈਰਾਨ ਆ, ਮੈਨੂੰ ਸਮਝ ਨਹੀਂ ਆਉਂਦੀ, ਬੰਦਾ B1 language ਕਰਾ ਕੇ ਤੁਹਾਡੇ ਤੋਂ ਪੈਸੇ ਲੈ ਰਿਹਾ ਤੇ ਬਾਅਦ ਚ ਤੁਹਾਨੂੰ ਕਹਿ ਰਿਹਾ ਵੀ ਪੇਪਰ ਸਾਰਾ ਜੋ ਪੜ੍ਹਾਈ ਕਰਨਾ ਉਹ ਇੰਗਲਿਸ਼ 'ਚ ਹੀ ਹੋਣੀ ਆ। ਤੁਸੀਂ ਹੁਣ ਆਪ ਸੋਚ ਲਓ, ਲੈਂਗੁਏਜ ਜ਼ਰੂਰੀ ਆ। ਜਿਹੜੇ ਬੰਦੇ ਨੂੰ ਮੈਂ ਲੈਂਗੁਏਜ ਜ਼ਰੂਰੀ ਆ, ਜਿਨ੍ਹਾਂ ਨੇ ਨਰਸਿੰਗ ਲਾਈਨ ਦੇ ਵਿੱਚ ਆਉਣਾ, ਜਿਨ੍ਹਾਂ ਨੇ GNM ਕੀਤਾ ਹੋਇਆ, ਜਿਨ੍ਹਾਂ ਨੇ BSc ਕੀਤੀ ਵੀ ਆ, ਨਰਸਿੰਗ ਲਾਈਨ ਵਾਲਿਆਂ ਨੇ ਜੇ ਇੱਥੇ ਜਰਮਨ ਚ ਆਉਣਾ, B1 ਜ਼ਰੂਰੀ ਆ। ਉਹਨਾਂ ਨੂੰ ਮੈਂ ਇਹੀ ਕਹਿਣਾ, ਜੇ ਤੁਸੀਂ ਇੰਡੀਆ ਕਰ ਰਹੇ ਹੋ ਬਹੁਤ ਵਧੀਆ ਗੱਲ ਆ, ਜੇ ਨਹੀਂ ਕਰ ਰਹੇ ਇੰਡੀਆ, ਤੁਸੀਂ ਜਰਮਨ ਚ ਆ ਕੇ ਡਾਇਰੈਕਟ B1 ਲਈ ਵੀ ਆ ਸਕਦੇ ਹੋ ਤੇ ਫਿਰ ਉਹਦੇ ਬਾਅਦ ਤੁਹਾਡਾ ਵੀਜ਼ਾ ਜਿਹੜਾ ਚੇਂਜ ਹੋ ਜਾਊਗਾ, ਗੇਮ ਘੁੰਮ ਜਾਣੀ ਆ। ਪਹਿਲਾਂ ਤੁਹਾਨੂੰ ਇੱਥੇ ਆ ਕੇ ਲੈਂਗੁਏਜ ਸਿੱਖੋਗੇ, ਫਿਰ ਤੁਸੀਂ ਉਹਨੂੰ ਆਪਣਾ ਨਰਸਿੰਗ ਦੇ ਵਿੱਚ ਜਾਓਗੇ ਤੇ ਉਹਦੇ ਬਾਅਦ ਤੁਹਾਨੂੰ ਬਲੌਕਡ ਅਕਾਊਂਟ ਦੀ ਵੀ ਜ਼ਰੂਰਤ ਰਹਿਣੀ ਆ। ਜਿਹੜਾ ਸਟੱਡੀ ਵੀਜ਼ੇ ਵਾਲਾ ਬਲੌਕਡ ਅਕਾਊਂਟ, ਇਹਦਾ ਧਿਆਨ ਰੱਖਿਓ, ਇਹਦਾ ਲੱਗਦਾ ਤੁਹਾਡਾ ਆਪਣਾ 932 ਯੂਰੋ, 34 ਯੂਰੋ ਦੇ ਹਿਸਾਬ ਨਾਲ 11,208 ਯੂਰੋ ਦਾ ਬਲੌਕਡ ਅਕਾਊਂਟ ਬਣਦਾ। ਤੇ ਜਿਹੜੇ ਲੈਂਗੁਏਜ ਲਈ ਜਰਮਨ ਆਉਣਾ ਚਾਹੁੰਦੇ ਨੇ, ਉਹਨਾਂ ਦਾ 1027 ਦੇ ਹਿਸਾਬ ਨਾਲ ਕੋਈ 12,500 ਯੂਰੋ ਬਣ ਜਾਂਦਾ, ਵਿੱਚ ਟੈਕਸ ਟੂਕਸ ਪਾ ਕੇ ਇਹਨਾਂ ਦੇ। ਚੈੱਕ ਲਿਸਟ ਤੁਸੀਂ ਦੇਖ ਲਓ, ਚੈੱਕ ਲਿਸਟ ਆਪਾਂ ਨਾਲ ਹੀ ਲਾ ਦਈਦੀ ਆ ਵੀ ਕਿਤੋਂ ਮਰਜ਼ੀ ਐਮਬੈਸੀ ਜਾ ਕੇ ਪਤਾ ਕਰੋ, ਇਹ ਤੋਂ ਉੱਪਰ ਦੀ ਕੋਈ ਚੀਜ਼ ਨਹੀਂ ਹੈਗੀ। ਏਜੰਟ ਤੁਹਾਨੂੰ ਜੋ ਮਰਜ਼ੀ ਕਹੀ ਜਾਵੇ, ਏਜੰਟਾਂ ਦਾ ਤਾਂ ਆਪਾਂ ਮੈਂ ਕਹਿੰਦਾ ਵਿਦ ਪ੍ਰੂਫ ਚੱਕੋ, ਨਾਲ ਦੀ ਨਾਲ ਕੰਮ ਆਪਾਂ ਕਰੀ ਜਾਂਦੇ ਆ। ਅੱਗੇ ਆ ਜਾਓ ਜਰਮਨ ਦੇ ਲਾਇਸੈਂਸ ਤੇ। ਲਓ ਜੀ, ਇਹ ਬੰਦੇ ਨੂੰ ਵੀਡੀਓ ਇਹਨਾਂ ਨੇ ਬਣਾ ਤੇ ਆਪਾਂ ਰਿਸਪੈਕਟ ਕਰਦੇ ਆ, ਪਰ ਜਰਮਨ ਦੇ ਲਾਇਸੈਂਸ ਬਾਰੇ ਇਹਨੂੰ ਇੱਲ ਤੋਂ ਕੁੱਕੜ ਨਹੀਂ ਪਤਾ। ਬੰਦਾ ਕਹਿ ਰਿਹਾ ਜਰਮਨ 'ਚ ਤੁਸੀਂ 3-4 ਮਹੀਨੇ ਗੱਡੀ ਚਲਾ ਸਕਦੇ ਹੋ, ਜਰਮਨ ਲੈਂਗੁਏਜ ਕਰਨਾ ਪੈਣਾ, ਟਫ ਬਹੁਤ ਹੈ। ਉਹ ਭਰਾਵਾ, ਕਿਹੜੀ ਦੁਨੀਆ 'ਚ ਜੀ ਰਿਹਾ ਤੂੰ? 2024 'ਚ ਤੁਸੀਂ ਵੀਡੀਓ ਬਣਾ ਰਹੇ ਹੋ ਤੇ ਆ ਮਈ ਦਾ ਐਂਡ ਚੱਲ ਰਿਹਾ ਹੁਣ, ਤੁਸੀਂ ਮਈ ਦੇ ਸਟਾਰਟਿੰਗ 'ਚ ਵੀਡੀਓ ਬਣਾਈ ਹੈ। 2015 ਦੇ ਵਿੱਚ ਮੈਂ ਜਰਮਨ ਦੇ ਵਿੱਚ ਲਾਇਸੈਂਸ ਇੰਗਲਿਸ਼ ਦੇ ਵਿੱਚ ਕੀਤਾ ਹੈ। ਹੁਣ 2024 ਚੱਲ ਰਿਹਾ, 23, 22, 23 ਚ ਆਪਣੇ ਮੁਲਤਾਨੀ ਭਾਜੀ ਨੇ YouTube channel ਆ ਉਹਨਾਂ ਦਾ ਵੀ, ਤੇ ਉਹਨਾਂ ਨੇ ਪੰਜਾਬੀ ਚ ਲਾਇਸੈਂਸ ਕਰਾਤਾ ਲੋਕਾਂ ਨੂੰ ਵੀ ਤੁਸੀਂ ਪੰਜਾਬੀ ਚ ਕਰ ਸਕਦੇ ਹੋ, ਕਿਵੇਂ ਕਰਨਾ, ਕਿੱਦਾਂ ਹੋਣਾ, ਸਾਰਾ ਕੁਝ ਕਰਾਤਾ।
ਕਿਉਂ ਤੁਸੀਂ ਬੱਚਿਆਂ ਨੂੰ ਇੰਨਾ ਪ੍ਰੈਸ਼ਰਾਈਜ਼ ਕਰ ਰਹੇ ਹੋ ਲੈਂਗੁਏਜ ਨੂੰ ਲੈ ਕੇ? ਕਿਉਂ ਉਹਨਾਂ ਤੇ ਤੁਸੀਂ ਆਪਣਾ ਥੋੜ੍ਹਾ ਬਹੁਤਾ ਪੈਸਾ ਲੈਣਾ ਜਿਹੜਾ ਉੱਦਾਂ ਹੀ ਲੈ ਲਿਆ ਕਰੋ ਅਗਲੇ ਤੋਂ ਮੰਗ ਕੇ। ਕਿਉਂ ਬੱਚਿਆਂ ਨੂੰ ਇੰਨਾ ਪ੍ਰੈਸ਼ਰਾਈਜ਼ ਕਰ ਰਹੇ ਹੋ ਜਰਮਨ ਦੀ ਲੈਂਗੁਏਜ ਨੂੰ ਲੈ ਕੇ? ਇੰਨਾ ਪ੍ਰੈਸ਼ਰ ਬਣਾਤਾ ਉਹਨਾਂ ਤੇ ਵੀ ਅਸੀਂ ਲਾਇਸੈਂਸ ਕਿਵੇਂ ਕਰਨਾ ਯਾਰ, ਇਹ ਭਾਸ਼ਾ 'ਚ ਤਾਂ ਲਾਇਸੈਂਸ ਨਹੀਂ ਹੋਣਾ। ਡਰਨ ਦੀ ਲੋੜ ਨਹੀਂ, ਇੰਗਲਿਸ਼ 'ਚ, ਪੰਜਾਬੀ 'ਚ, ਜਰਮਨ 'ਚ ਲਾਇਸੈਂਸ ਹੋ ਜਾਂਦਾ ਹੈ। ਮੈਂ ਆਪ ਕੀਤਾ, ਮੈਂ ਪਿਛਲੇ ਸਾਲ ਮੋਟਰਸਾਈਕਲ ਦਾ ਲਾਇਸੈਂਸ ਕੀਤਾ। ਲਾਇਸੈਂਸ ਤੇ ਵੀ ਅਲੱਗ ਤੋਂ ਵੀਡੀਓ ਬਣਾਉਣੀ ਆ। ਜਿਹੜੀ ਗਲਤੀ ਮੈਨੇ ਕੀਤੀ ਸੀ ਉਹ ਤੁਸੀਂ ਨਹੀਂ ਕਰਨੀ ਹੈਗੀ। ਇੰਡੀਆ ਤੋਂ ਆਪਣਾ ਲਾਇਸੈਂਸ ਸਾਰਿਆਂ ਨੇ ਬਣਵਾ ਕੇ ਨਾਲ ਲੈ ਕੇ ਆਉਣਾ। ਇੰਡੀਆ ਤੋਂ ਲਾਇਸੈਂਸ ਨਾਲ ਲੈ ਕੇ ਆਉਂਗੇ, ਤੁਹਾਡਾ 1.5-2 ਲੱਖ ਰੁਪਇਆ ਬਚ ਜੂਗਾ ਇੰਡੀਆ ਦਾ। ਨਹੀਂ ਲੈ ਕੇ ਆਉਂਗੇ, 1.5-2 ਲੱਖ ਰੁਪਇਆ ਵੱਧ ਲੱਗੂਗਾ। ਤੇ ਪਲੱਸ ਤੁਸੀਂ ਇਹ ਚੀਜ਼ ਸੋਚ ਕੇ ਚੱਲੋ ਵੀ ਤੁਹਾਨੂੰ ਕਲਾਸਾਂ ਵੀ ਲਾਉਣੀਆਂ ਪੈਣਗੀਆਂ, ਪੜ੍ਹਨਾ ਵੀ ਪਊਗਾ, ਸਾਰਾ ਕੁਝ ਕਰਨਾ ਪਊਗਾ ਤੁਹਾਨੂੰ, ਟਾਈਮ ਖਰਾਬ ਹੋਊਗਾ। ਇੰਡੀਅਨ ਲਾਇਸੈਂਸ ਹੋਊਗਾ, ਤੁਹਾਨੂੰ ਕਲਾਸਾਂ ਲਾਉਣ ਦੀ ਲੋੜ ਨਹੀਂ ਹੈਗੀ। ਫੋਨ ਦੇ ਉੱਤੇ ਐਪ ਤੇ ਪੜ੍ਹ ਕੇ ਆਨਲਾਈਨ ਸਾਰਾ ਕੁਝ ਤੁਸੀਂ ਪੇਪਰ ਦੇ ਦੇਣਾ ਤੇ ਉਦੋਂ ਬਾਅਦ ਜਾ ਕੇ ਪ੍ਰੈਕਟੀਕਲ ਦਾ ਪੇਪਰ ਦੇ ਦੇਣਾ ਤੁਸੀਂ ਨੇ, ਤੁਸੀਂ ਪਾਸ ਹੋ, ਪੈਸਾ ਤੁਹਾਡਾ 600-700 ਯੂਰੋ ਚ ਲਾਇਸੈਂਸ ਬਣ ਜਾਣਾ। ਅਦਰਵਾਈਜ਼ ਤੁਹਾਡਾ 2500 ਤੋਂ 3000 ਯੂਰੋ ਲਾਇਸੈਂਸ ਦਾ ਜਰਮਨ 'ਚ ਖਰਚਾ ਹੈ। ਠੀਕ ਹੈ ਜੀ, ਇਹ ਚੀਜ਼ਾਂ ਤੋਂ ਬਚ ਕੇ ਥੋੜਾ ਇੰਡੀਅਨ ਲਾਇਸੈਂਸ 'ਚ ਕੋਈ ਮੇਰੀ ਭੈਣ ਆ ਰਹੀ ਆ, ਕੋਈ ਭਰਾ ਆ ਰਿਹਾ, ਨਾਲ ਲੈ ਕੇ ਆਓ। ਦੂਜੀ ਗੱਲ ਮੈਂ ਜਾਂਦਾ ਜਾਂਦਾ ਤੁਹਾਨੂੰ ਦੱਸ ਜਾਂਦਾ ਇਹਦੇ ਉੱਤੇ ਉਹ ਵੀ ਕੰਮ ਦੀ, ਜਿਵੇਂ ਉਹਨਾਂ ਨੇ ਪੁੱਛਿਆ ਸੀ ਜਿਵੇਂ ਆਪਾਂ ਕੈਸ਼ ਤੇ ਕੰਮ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਨੂੰ ਪਤਾ ਨਹੀਂ, ਗੱਲ ਗੋਲ ਮੋਲ ਕਰਤੀ ਆ। ਤੁਸੀਂ ਕੰਮ ਕਰ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ, ਸਭ ਕੁਝ ਚੱਲਦਾ ਹੈ। ਕੈਸ਼ ਤੇ ਤੁਹਾਡੇ ਕੋਲ ਲਾਇਸੈਂਸ ਹੈਗਾ, ਪਹਿਲੇ 6 ਮਹੀਨੇ ਤੁਸੀਂ ਗੱਡੀ ਚਲਾ ਸਕਦੇ ਹੋ, ਪਰ ਮੈਂ ਸਲਾਹ ਇਹੀ ਦਊਂਗਾ ਪਹਿਲੇ 6 ਮਹੀਨੇ 'ਚ ਨਾ ਪੰਗਾ ਲਓ, ਕਿਉਂਕਿ ਤੁਹਾਨੂੰ ਰੂਲ ਦਾ ਨਹੀਂ ਪਤਾ। ਆਉਣ ਸਾਰ ਲਾਇਸੈਂਸ ਆਪਣਾ Umschreibung ਕਹਿੰਦੇ ਨੇ ਉਰੇ ਜਰਮਨ 'ਚ, Umschreibung ਕਰੋ, ਉਹਨੂੰ ਚੇਂਜ ਕਰਾਓ। ਚੇਂਜ ਕਰਾਉਣ ਤੋਂ ਬਾਅਦ ਆਪਣੀ ਗੱਡੀ ਚਲਾਓ, ਜਿੰਨੀ ਮਰਜ਼ੀ ਉਰੇ ਡਿਲੀਵਰੀ ਕਰੋ, ਵਾਧੂ ਕੰਮ ਹੈ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਪੈਸੇ ਵਧੀਆ ਬਣਦੇ ਨੇ, ਵਧੀਆ ਕੰਟਰੀ ਆ ਜਰਮਨੀ, ਆਪਾਂ ਮਾੜਾ ਨਹੀਂ ਕਹਿੰਦੇ, ਪੂਰੀ ਸੇਫ ਆ ਸ਼ਾਇਦ। ਖਾਸ ਕਰਕੇ ਆਪਣੀਆਂ ਜਿਹੜੀਆਂ ਭੈਣਾਂ ਆਉਂਦੀਆਂ ਨੇ, ਕੁੜੀਆਂ ਆਉਂਦੀਆਂ ਨੇ ਜਿੰਨੀਆਂ ਵੀ ਸਾਰੀਆਂ, ਸਾਰਿਆਂ ਵਾਸਤੇ ਬਹੁਤ ਸੇਫ ਕੰਟਰੀ 'ਚ ਤੁਸੀਂ ਅੱਧੀ ਰਾਤ ਨੂੰ ਘਰੇ ਜਾਓ, ਦਿਨੇ ਜਾਓ, ਕੈਨੇਡਾ ਵਾਲਾ ਹਾਲ ਨਹੀਂ ਹੈਗਾ ਉਰੇ, ਦਾਰੂ ਪੀ ਕੇ ਮੁੰਡੇ ਬਰੈਂਪਟਨ ਵਾਲਿਆਂ ਵਾਂਗੂ ਲਲਕਾਰੇ ਨਹੀਂ ਮਾਰਦੇ, ਬਹੁਤ ਵਧੀਆ। ਅੱਛਾ ਜੀ, ਮੈਂ ਲਿਖ ਕੇ ਰੱਖੇ ਹੋਏ ਨੇ ਪੁਆਇੰਟ। ਅਗਲੇ ਪੁਆਇੰਟ ਤੇ ਆ ਜਾਓ ਆਪਾਂ, ਵਰਕ ਪਰਮਿਟ ਤੇ। ਲਓ ਜੀ, ਬੜੇ ਲੋਕਾਂ ਦੀ ਇਹ ਚੀਜ਼ ਦੀ ਤਮੰਨਾ ਸੀ ਵਰਕ ਪਰਮਿਟ ਬਾਰੇ ਕੁਝ ਬੋਲੋ। ਵਰਕ ਪਰਮਿਟ ਬਾਰੇ ਜਿੱਦਾਂ ਭਾਈ ਸਾਹਿਬ ਨੇ ਦੱਸਿਆ ਵੀ ਤੁਹਾਨੂੰ ਜੇ ਕੋਈ ਉੱਦਾਂ ਵਰਕ ਪਰਮਿਟ ਦੀ ਕੋਈ ਕਹਿੰਦਾ ਵੀ ਵਰਕ ਪਰਮਿਟ ਜਰਮਨ ਦਾ ਲੱਗ ਸਕਦਾ ਹੈ, ਝੂਠ ਬੋਲਦਾ ਹੈ ਜਾਂ ਕੋਈ ਝੋਲ ਹੈ, ਨਾਲ ਹੀ ਉਹਨਾਂ ਨੇ ਗੇੜਾ ਖਾ ਕੇ ਕਹਿਤਾ। ਆਪਣੇ ਕੋਲ ਇੱਕ ਤਰੀਕਾ ਹੈਗਾ, ਆਪਾਂ ਵੀ ਭੇਜ ਦਿੰਦੇ ਹਾਂ ਅਸਿਸਟੈਂਟ ਬਣਾ ਕੇ ਜਾਂ ਇਦਾਂ ਕਰਕੇ ਭੇਜ ਦਿੰਦੇ ਹਾਂ ਬੰਦੇ ਨੂੰ, ਕਿਉਂ ਉਹ ਗੇਮ 15-20 ਲੱਖ ਦੀ ਉਹਨਾਂ ਨੇ ਗੇਮ ਪਾਉਣੀ ਹੈ। ਵਰਕ ਪਰਮਿਟ ਮਿਲਣਾ ਜਰਮਨ ਦਾ ਮੁਸ਼ਕਲ ਵੀ ਬਹੁਤ ਹੈ ਤੇ ਮਿਲ ਵੀ ਐਂ ਜਾਂਦਾ ਹੈ, ਦੋਨੇ ਚੀਜ਼ਾਂ ਨੇ। ਜਿਨ੍ਹਾਂ ਦੇ ਰਿਸ਼ਤੇਦਾਰ ਜਰਮਨ 'ਚ ਰਹਿੰਦੇ ਨੇ, ਵਰਕ ਪਰਮਿਟ ਕਿੱਦਾਂ ਲੈਣਾ, ਕਿਵੇਂ ਕਰਨਾ, ਉਹਨਾਂ ਵਾਸਤੇ ਬੜਾ ਈਜ਼ੀ ਆ, ਬਹੁਤਿਆਂ ਨੂੰ ਪਤਾ। ਜਿਨ੍ਹਾਂ ਨੂੰ ਨਹੀਂ ਪਤਾ, ਜੇ ਕੋਈ ਭੈਣ ਭਰਾ ਮੈਨੂੰ ਪੁੱਛਣਾ ਚਾਹੁੰਦਾ, ਜਦੋਂ ਮਰਜ਼ੀ ਕਮੈਂਟ ਕਰ ਲਿਓ। ਇੰਸਟਾਗ੍ਰਾਮ ਤੇ ਵੀ ਆਪਾਂ ਡਿਸਕ੍ਰਿਪਸ਼ਨ 'ਚ ਲਿੰਕ ਹਮੇਸ਼ਾ ਦਿੰਦੇ ਹੁੰਦੇ ਆ, ਤੇ ਉੱਦਾਂ ਵੀ ਮੇਰਾ ਮੇਨ ਡਿਸਕ੍ਰਿਪਸ਼ਨ ਦੇ ਵਿੱਚ ਵੀ ਲਿੰਕ ਦਿੱਤਾ ਹੋਇਆ। ਜਿਹੜੇ ਜਰਮਨ 'ਚ ਰਹਿ ਰਹੇ ਨੇ, ਇਹ ਕਹਿੰਦੇ ਨੇ ਸਾਨੂੰ 40 ਸਾਲ ਹੋ ਗਏ, ਇਦਾਂ ਦਾ ਤਾਂ ਕੋਈ ਹੈ ਹੀ ਨਹੀਂ, ਸਵਾਲ ਹੀ ਨਹੀਂ ਪੈਦਾ ਹੁੰਦਾ।
ਆਪਾਂ ਲਾਸਟ ਮੰਥ ਆਪਣੇ ਕਿਸੇ ਭਰਾ ਦਾ ਵਰਕ ਪਰਮਿਟ ਵੀ ਕਰਾਇਆ, ਉਹਦੀ ਮੈਂ ਤੁਹਾਨੂੰ ਝਲਕ ਦਿਖਾ ਦਿੰਦਾ, ਦੇਖ ਹੀ ਜਾਓ ਤੁਸੀਂ, ਫਿਰ ਜਾਂਦੇ ਜਾਂਦੇ ਫਿਰ ਵੀਡੀਓ ਮੈਂ ਬਾਅਦ ਚ ਬਣਾਉਂਗਾ ਉਹ। ਤੁਸੀਂ ਝਲਕ ਦੇਖ ਜਾਓ ਵੀ ਬੰਦੇ ਨੇ ਨਾ ਇੰਗਲਿਸ਼ ਆਉਂਦੀ ਆ, ਨਾ ਜਰਮਨ ਲੈਂਗੁਏਜ ਆਉਂਦੀ ਆ। ਬੰਦੇ ਦਾ ਵਰਕ ਪਰਮਿਟ ਦੇਖੋ ਕਿਹੜੇ ਬੇਸ ਤੇ ਆ। ਇਹ ਜਰਮਨ ਚ ਹੈ ਆ, ਹੁਣ ਪੰਜਾਬੀ ਚ ਵੀ ਮੈਂ ਟਰਾਂਸਲੇਟ ਕਰਕੇ ਲਾਤਾ, ਚੈੱਕ ਕਰ ਲਓ। ਕਈ ਵਾਰ ਹੁੰਦਾ ਪੰਜਾਬੀ ਚ ਇਹ ਵਰਡ ਟੂ ਵਰਡ ਸਹੀ ਤਰੀਕੇ ਨਾਲ ਟਰਾਂਸਲੇਟ ਨਹੀਂ ਕਰਦਾ ਹੈਗਾ, ਤੁਸੀਂ ਫਿਰ ਵੀ ਚੈੱਕ ਕਰ ਲਓ ਵੀ ਹਾਂਜੀ ਵਰਕ ਪਰਮਿਟ ਕਿਹੜੇ ਬੇਸ ਤੇ ਮਿਲਿਆ ਹੋਇਆ। ਠੀਕ ਆ, ਪੰਜਾਬੀ ਅਕਾਊਂਟੈਂਟ ਤੇ ਕਿੱਦਾਂ ਹੋਣਾ ਕਿੱਦਾਂ ਨਹੀਂ ਹੋਣਾ, ਜਿਹੜੇ ਕੋਈ ਭੈਣ ਭਰਾ ਮੇਰੇ ਜਰਮਨ ਚ ਰਹਿੰਦੇ ਨੇ ਪੁੱਛਣਾ ਚਾਹੁੰਦੇ ਹੋਣਗੇ, ਆਪਾਂ ਜ਼ਰੂਰ ਉਹਨਾਂ ਨਾਲ ਵੀ ਸ਼ੇਅਰ ਕਰਾਂਗੇ। ਬਟ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੁੰਦੀ ਆ ਵੱਡੇ ਵੱਡੇ ਵਿਦਵਾਨਾਂ ਨੂੰ ਸਾਡਿਆਂ ਨੂੰ, ਤੁਸੀਂ ਇਹ ਗੱਲ ਨਾ ਕਿਹਾ ਕਰੋ ਵੀ ਮੈਨੂੰ 40 ਸਾਲ ਹੋ ਗਏ ਰਹਿੰਦੇ ਨੂੰ, 30 ਸਾਲ ਹੋ ਗਏ ਰਹਿੰਦੇ ਨੂੰ। ਵੀਰ ਜੀ, ਕਈ ਵਾਰੀ ਜਿਹੜਾ ਬੰਦਾ 2 ਸਾਲ ਦਾ ਰਹਿ ਰਿਹਾ ਜਰਮਨ 'ਚ, ਜਿਹੜਾ ਨਵਾਂ ਆਇਆ ਉਹਨੂੰ ਸ਼ਾਇਦ ਆਪਣੇ ਨਾਲੋਂ ਵੱਧ ਕਾਨੂੰਨਾਂ ਦਾ ਪਤਾ ਹੋਵੇ। ਮੈਨੂੰ ਵੀ ਜਿੱਥੋਂ ਕਿਤੋਂ ਕੋਈ ਗੱਲ ਸਿੱਖਣ ਨੂੰ ਮਿਲਦੀ ਆ, ਮੈਂ ਵੀ ਸਿੱਖਦਾ। ਮੈਂ ਕਿਸੇ ਨੂੰ ਨਹੀਂ ਕਹਿੰਦਾ ਹੈਗਾ ਮੈਨੂੰ ਬਹੁਤ ਜ਼ਿਆਦਾ ਨੌਲੇਜ ਹੈ ਜਾਂ ਮੈਨੂੰ ਬਹੁਤ ਜ਼ਿਆਦਾ ਪਤਾ ਵੀ ਬਾਕੀ ਦੁਨੀਆ ਸਾਰੀ ਕਮਲੀ ਤੁਰੀ ਫਿਰਦੀ ਆ। ਨਹੀਂ, ਜਿੱਥੋਂ ਮੈਨੂੰ ਸਿੱਖਣ ਨੂੰ ਕੁਝ ਮਿਲਦਾ, ਜਿਹੜੀ ਚੀਜ਼ ਮੈਨੂੰ ਪਤਾ ਲੱਗਦੀ ਆ ਤੇ ਮੈਂ ਉਹੀ ਸਾਰਿਆਂ ਨਾਲ ਸ਼ੇਅਰ ਕਰਦਾ। ਸਿੱਖਣਾ ਚਾਹੀਦਾ, ਜੇ ਕਿਸੇ ਨੂੰ ਨਹੀਂ ਪਤਾ ਜ਼ਰੂਰ ਪੁੱਛੋ, ਆਪਾਂ ਦੱਸਣ ਨੂੰ ਬੈਠੇ ਹਾਂ, ਦੱਸਾਂਗੇ ਜਿੰਨੀ ਕੁ ਚੀਜ਼ ਬਾਰੇ ਪਤਾ। ਕਈ ਭੈਣ ਭਰਾ ਨੇ ਮੈਨੂੰ ਕਹਿੰਦੇ ਨੇ ਅਮਰੀਕਾ ਬਾਰੇ ਦੱਸ ਦਿਓ ਜੀ ਜਾਂ ਨਵੇਂ ਲਕਸਮਬਰਗ ਬਾਰੇ ਦੱਸ ਦਿਓ। ਬਹੁਤ ਸਾਰੇ ਭੈਣਾਂ ਦੇ ਕਮੈਂਟ ਹੁੰਦੇ ਨੇ, ਇੰਸਟਾਗ੍ਰਾਮ ਤੇ ਮੈਸੇਜ ਕਰਦੇ ਨੇ। ਜਿਹੜੀ ਚੀਜ਼ ਬਾਰੇ ਨਹੀਂ ਪਤਾ ਆਪਾਂ ਬੋਲਦੇ ਨਹੀਂ ਵੀ ਨਹੀਂ ਆਪਾਂ ਨੂੰ ਇਹਦੇ ਬਾਰੇ ਨਹੀਂ ਪਤਾ ਹੈਗਾ। ਬਟ ਜਰਮਨ ਬਾਰੇ ਜਿੱਥੇ ਤੱਕ ਪਤਾ ਉਦ ਤੱਕ ਆਪਾਂ ਛੱਡਦੇ ਨਹੀਂ ਹੈਗੇ, ਉਦ ਤੱਕ ਆਪਾਂ ਡੀਪਲੀ ਜਾਵਾਂਗੇ। ਜੋਤ ਟੀਵੀ ਵਾਲਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਹੁਣ ਤੱਕ ਮੈਨੂੰ ਇਹੀ ਸੀਗਾ ਵੀ ਭਰਾ ਇਹ ਬੜੀ ਡੀਪਲੀ ਸਰਚ ਕਰਕੇ ਵੀਡੀਓ ਬਣਾਉਂਦਾ। ਅੱਗੇ ਕਹਿੰਦਾ ਹੁੰਦਾ ਸੀ, ਕੀ ਤੁਸੀਂ ਜਾਣਦੇ ਹੋ ਜਰਮਨ ਦਾ 9 ਕੰਟਰੀਆਂ ਨਾਲ ਬਾਰਡਰ ਲੱਗਦਾ ਹੈ? ਕੀ ਤੁਸੀਂ ਜਾਣਦੇ ਹੋ ਜਰਮਨ ਦੇ ਵਿੱਚ ਬਰਲਿਨ ਦੇ ਸ਼ਹਿਰ ਵਿੱਚ ਬਾਰ ਬਹੁਤ ਜ਼ਿਆਦਾ ਨੇ, ਤੁਹਾਨੂੰ ਬਾਰਾਂ ਦੇ ਵਿੱਚ ਬਹੁਤ ਜ਼ਿਆਦਾ ਦਾਰੂ ਪੀਤੀ ਜਾਂਦੀ ਹੈ? ਕੀ ਤੁਸੀਂ ਜਾਣਦੇ ਹੋ ਜਿੰਨੀ ਦਾਰੂ ਬਰਲਿਨ ਦੇ ਵਿੱਚ ਪੀਤੀ ਜਾਂਦੀ ਹੈ ਕਿਸੇ ਸ਼ਹਿਰ 'ਚ ਨਹੀਂ ਪੀਤੀ ਜਾਂਦੀ? ਐਵੇਂ ਮੈਂ ਇੱਥੇ ਕਹਿੰਦਾ ਐਵੇਂ। ਹੁਣ ਤੱਕ ਤਾਂ ਮੈਨੂੰ ਇਹ ਸੀ ਭਰਾ ਸ਼ਾਇਦ ਕੋਈ ਬਣਾਉਂਦਾ ਹੋਵੇ, ਕੋਈ ਸੋਚ ਕੇ ਬਣਾਉਂਦਾ ਹੋਵੇ, ਪਰ ਨਹੀਂ, ਮੈਂ ਕੁਝ ਕਹਿਣਾ ਨਹੀਂ ਚਾਹੁੰਦਾ ਹੈਗਾ ਇਹਦੇ ਤੇ। ਚਲੋ ਆਪਾਂ ਆਪਣੀ ਅਗਲੀ ਗੱਲ ਕਰਦੇ ਹਾਂ। ਅੱਛਾ ਜੀ, ਹੁਣ ਗੱਲ ਕਰਦੇ ਹਾਂ ਆਪਾਂ ਪੀਆਰ ਬਾਰੇ। ਬਹੁਤ ਸਾਰੇ ਭੈਣਾਂ ਭਰਾਵਾਂ ਦੇ ਸਵਾਲ ਹੁੰਦੇ ਨੇ, ਭਾਜੀ ਅਸੀਂ ਜਰਮਨ 'ਚ ਪੀਆਰ ਕਦੋਂ ਹੋ ਜਾਵਾਂਗੇ? ਜਿਹੜੇ ਤੁਸੀਂ ਆਊਸਬਿਲਡੁੰਗ ਤੇ ਆ ਰਹੇ ਹੋ, ਤੁਹਾਨੂੰ ਦੱਸਤਾ ਵੀ 3 ਸਾਲ ਬਾਅਦ ਜਦੋਂ ਤੁਹਾਨੂੰ 18 ਬੀ ਜਾਂ ਡੀ ਵੀਜ਼ਾ ਮਿਲ ਜਾਂਦਾ, ਤੁਹਾਡੇ ਕੋਲੇ ਕੰਮ ਦਾ ਕੰਟਰੈਕਟ ਹੈਗਾ ਹੱਥ ਦੇ ਵਿੱਚ, ਤੁਸੀਂ ਕਿਤੇ ਕੰਮ ਕਰ ਰਹੇ ਹੋ, ਤਿੰਨ ਸੈਲਰੀ ਸਲਿੱਪਾਂ, ਤੁਸੀਂ ਪੀਆਰ ਲਈ ਐਲੀਜੀਬਲ ਹੋ। ਪੀਆਰ ਜਰਮਨ ਜਿਹੜਾ ਖੁੱਲ੍ਹਾ ਵੀਜ਼ਾ ਕਹਿੰਦੇ 10 ਸਾਲ ਵਾਲਾ ਤੇ ਨੈਸ਼ਨਲਿਟੀ, ਦੋਨਾਂ ਚੀਜ਼ਾਂ 'ਚ ਫਰਕ ਹੈ। ਠੀਕ ਹੈ ਜੀ, ਤੁਹਾਨੂੰ ਮੈਂ ਇੱਥੇ ਕਲੀਅਰ ਕਰਦਾ। ਆਪਣੇ ਲੋਕਾਂ ਨੂੰ ਇਹ ਚੀਜ਼ ਲੱਗਦੀ ਵੀ ਪੀਆਰ ਜਰਮਨ ਦਾ ਖਾਲੀ ਪਾਸਪੋਰਟ ਹੀ ਆ। ਨਹੀਂ, ਪੀਆਰ ਦਾ ਮਤਲਬ ਪਰਮਾਨੈਂਟ ਰੈਜ਼ੀਡੈਂਸੀ ਹੋ ਗਿਆ, ਨੈਸ਼ਨਲਿਟੀ ਨਹੀਂ ਹੈਗੀ। ਜਿਹੜੀ ਪੀਆਰ ਆ, ਤੁਸੀਂ ਨੋਰਮਲ ਤੌਰ ਤੇ ਜਦੋਂ 18 ਡੀ, ਬੀ ਜਾਂ ਹੋਰ ਵੀ ਕਈ ਧਾਰਾਵਾਂ ਨੇ ਇਹਨਾਂ ਦੇ, ਉਹ ਵੀਜ਼ਿਆਂ 'ਚ ਆਏ ਨੇ, ਤੁਸੀਂ ਲੈ ਸਕਦੇ ਹੋ। ਤੁਹਾਡੇ ਕੋਲੇ ਕੰਮ ਹੋਣਾ ਜ਼ਰੂਰੀ ਆ, ਸੈਲਰੀ ਸਲਿੱਪਾਂ ਹੋਣੀ ਜ਼ਰੂਰੀਆਂ ਨੇ, ਘਰ ਦਾ ਕੰਟਰੈਕਟ ਹੋਣਾ ਜ਼ਰੂਰੀ ਆ, ਥੋੜ੍ਹੀਆਂ ਚੀਜ਼ਾਂ ਹੋਣੀਆਂ ਤੁਹਾਡੇ ਕੋਲੇ ਜ਼ਰੂਰੀ ਨੇ ਤੇ ਤੁਸੀਂ ਪੀਆਰ ਲਈ ਐਲੀਜੀਬਲ ਹੋ। ਜਦੋਂ ਤੁਹਾਡੀ ਆਊਸਬਿਲਡੁੰਗ ਖਤਮ ਹੋ ਜਾਂਦੀ ਹੈ ਜਾਂ ਜਦੋਂ ਤੁਹਾਡੀ ਸਟੱਡੀ ਖਤਮ ਹੋ ਜਾਂਦੀ ਹੈ, ਜੌਬ ਸੀਕਰ ਵੀਜ਼ੇ ਤੇ ਤੁਸੀਂ ਆ ਜਾਂਦੇ ਹੋ। ਲੈਂਗੁਏਜ ਵਾਲੇ ਵੀਜ਼ੇ ਤੋਂ ਬਾਅਦ ਜਦੋਂ ਤੁਸੀਂ ਫਿਰ ਉਹਨੂੰ ਆਊਸਬਿਲਡੁੰਗ 'ਚ ਕਨਵਰਟ ਕਰ ਲੈਂਦੇ ਹੋ, ਆਊਸਬਿਲਡੁੰਗ ਖਤਮ ਹੋਣ ਤੋਂ ਬਾਅਦ।
ਤੁਸੀਂ ਉਹਦੇ ਲਈ ਐਲੀਜੀਬਲ ਹੋ। ਰਹਿ ਗਈ ਗੱਲ ਜਿਹੜੀ ਨੈਸ਼ਨੈਲਿਟੀ ਦੀ ਜਰਮਨ ਦੀ, ਉਹ ਹੁਣ ਤੁਹਾਨੂੰ 3 ਤੋਂ 5 ਸਾਲ ਬਾਅਦ ਮਿਲ ਸਕਦੀ ਆ। 3 ਸਾਲ 'ਚ ਤਾਂ ਮੈਨੂੰ ਨਹੀਂ ਲੱਗਦਾ ਆਪਣੇ ਕੋਈ ਭੈਣ ਭਰਾ ਆਉਣਗੇ, ਬਾਹਲੀ ਥੋੜ੍ਹੀ ਜਿਹੀ ਮੁਸ਼ਕਲ ਹੈ। ਇੱਕ ਤਾਂ C1 language ਦਾ ਤੁਸੀਂ ਕਰ ਵੀ ਲਵੋ, ਉਹਦੇ ਬਾਅਦ ਤੁਹਾਡੇ ਕੋਲੇ ਕੋਈ ਵਧੀਆ ਹਾਈ ਫਾਈ ਜੌਬ ਹੋਣੀ ਚਾਹੀਦੀ ਆ, ਚੰਗਾ ਤੁਹਾਡਾ ਪ੍ਰੋਫੈਸ਼ਨਲ ਹੋਣਾ ਚਾਹੀਦਾ, ਉਹਦੇ 'ਚ ਤੁਹਾਨੂੰ ਚੰਗੀ ਸੈਲਰੀ ਹੋਣੀ ਚਾਹੀਦੀ ਆ, ਕਹਿਣ ਤੋਂ ਭਾਵ ਆ, ਫਿਰ ਤੁਸੀਂ ਉਹਦੇ 'ਚ ਆਉਂਦੇ ਹੋ। ਜਿਹੜੇ 5 ਸਾਲ ਵਾਲੇ ਨੇ, ਉਹਨਾਂ ਵਾਸਤੇ ਤੁਹਾਨੂੰ B1 language German ਦੀ, ਲੇਬਨਸ ਇਨ ਡੋਇਚਲੈਂਡ, ਦੋਨੇ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਤੇ ਜੇ ਤਾਂ ਤੁਸੀਂ ਪਹਿਲੀ ਵਾਰ 'ਚ ਕਲੀਅਰ ਕਰ ਲੈਂਦੇ ਹੋ ਆਪ ਤੋਂ ਪੇਪਰ ਦੇ ਕੇ ਜਰਮਨ ਦੀ ਲੈਂਗੁਏਜ ਨੂੰ, ਫਿਰ ਤੁਹਾਡਾ ਖਰਚਾ ਹੈਗਾ 150 ਯੂਰੋ ਲਾ ਲਓ ਤੁਸੀਂ ਵੀ B1 ਦਾ, ਤੇ ਦੂਜਾ ਆਪਣਾ 25-30 ਯੂਰੋ ਲੇਬਨਸ ਇਨ ਡੋਇਚਲੈਂਡ ਦੇ ਨੇ, ਤੇ ਤੁਹਾਨੂੰ ਸਕੂਲ ਨਹੀਂ ਜਾਣਾ, ਤੁਸੀਂ ਆਪਣਾ ਪੜ੍ਹ ਕੇ ਸਿੱਧਾ ਪੇਪਰ ਹੀ ਦੇਣ ਜਾਣਾ ਇਹ ਚੀਜ਼ ਦੇ ਉੱਤੇ। ਫਿਰ ਤਾਂ 200 ਯੂਰੋ ਦਾ ਖਰਚਾ B1 ਦਾ ਤੇ 200-250 ਯੂਰੋ ਪਾਸਪੋਰਟ ਦਾ, 450, 500 ਯੂਰੋ ਮੰਨ ਕੇ ਚੱਲੋ ਨੀਅਰ ਅਬਾਊਟ, ਵਾਧਾ ਘਾਟਾ ਲਾ ਕੇ ਚਲੋ। ਜੇ ਤੁਹਾਡਾ ਕਲੀਅਰ ਨਹੀਂ ਹੁੰਦਾ, ਤੁਸੀਂ ਸਕੂਲ ਜਾਂਦੇ ਹੋ, ਫਿਰ ਸਕੂਲ 'ਚ ਜੇ ਤੁਸੀਂ ਜਰਮਨ 'ਚ ਰਹਿ ਕੇ ਲੈਂਗੁਏਜ ਸਿੱਖਦੇ ਹੋ, ਫਿਰ 200 ਯੂਰੋ, 220 ਯੂਰੋ ਪਰ ਮੋਡਿਊਲ ਦੇ ਲੱਗਦੇ ਨੇ। B1 ਦੇ 6 ਮੋਡਿਊਲ ਨੇ ਤੇ ਇੱਕ ਮੋਡਿਊਲ ਫਿਰ ਪੜ੍ਹਾਉਂਦੇ ਨੇ ਲੇਬਨਸ ਇਨ ਡੋਇਚਲੈਂਡ ਦਾ, 1540 ਯੂਰੋ ਬਣ ਜਾਂਦਾ ਜੀ ਤੁਹਾਡਾ ਜਰਮਨ ਦੀ ਲੈਂਗੁਏਜ ਦਾ, ਜੇ ਤੁਸੀਂ ਜਰਮਨ 'ਚ ਇੱਥੇ ਆ ਕੇ ਸਟੱਡੀ ਵੀਜ਼ੇ ਤੇ ਜਾਂ ਕਿਸੇ ਵੀ ਜਾ ਕੇ ਸਿੱਖਦੇ ਹੋ। ਜੇ ਤੁਸੀਂ ਪਹਿਲੀ ਵਾਰ 'ਚ ਕਲੀਅਰ ਕਰ ਲੈਂਦੇ ਹੋ, VHS school ਵਾਲਿਆਂ ਦੀ ਮੈਂ ਗੱਲ ਕਰ ਰਿਹਾ, ਤੁਹਾਡੇ ਅੱਧੇ ਪੈਸੇ ਨੇ ਜਿਹੜੇ ਰਿਫੰਡ ਹੋ ਜਾਂਦੇ ਨੇ। ਤਾਂ ਤੁਹਾਨੂੰ ਜਿਹੜੀ B1 German ਦੀ ਲੈਂਗੁਏਜ ਆ 740 ਯੂਰੋ ਦੀ ਪੈਂਦੀ ਆ, 600 ਘੰਟਾ ਹੁੰਦਾ, ਉਹ ਤੁਸੀਂ ਲਾਉਣਾ ਜ਼ਰੂਰੀ ਹੈ। ਤੇ ਨਾਲ ਨਾਲ ਤੁਹਾਡੇ ਕੋਲੇ ਕੰਮ ਹੋਣਾ ਚਾਹੀਦਾ। ਕੰਮ ਇਹ ਨਹੀਂ ਹੈਗਾ ਵੀ ਤੁਸੀਂ ਅੱਜ ਕੰਮ ਤੇ ਲੱਗੇ ਹੋ ਤੇ ਤੁਹਾਨੂੰ ਰਹਿੰਦਿਆਂ ਨੂੰ ਚਾਹੇ ਜਰਮਨ 'ਚ 8 ਸਾਲ ਹੋ ਗਏ ਨੇ, ਤੁਸੀਂ ਕੱਲ੍ਹ ਨੂੰ ਜਾ ਕੇ ਉਹਨੂੰ ਕਹਿ ਦੋਗੇ ਸਾਡਾ ਪਾਸਪੋਰਟ ਅਪਲਾਈ ਕਰਨਾ ਸੀ ਨੇ, ਪਾਸਪੋਰਟ ਨਹੀਂ ਅਪਲਾਈ ਹੁੰਦਾ। ਉਹਦੇ ਵਾਸਤੇ ਘੱਟੋ ਘੱਟ ਤੁਹਾਡੇ ਕੋਲੇ ਜਿਹੜਾ ਨਵਾਂ ਰੂਲ ਆ, ਹਜੇ ਉਹਦੀ ਚੈੱਕ ਲਿਸਟ ਨਹੀਂ ਆਈ ਹੈਗੀ, ਕਿੰਨੀਆਂ ਲੋਨ ਪ੍ਰੈਸ਼ਰ ਹੋਣੇ ਚਾਹੀਦੀਆਂ ਨੇ ਸੈਲਰੀ ਸਲਿੱਪਾਂ ਮਿਨੀਮਮ ਇਹ 24 ਕਹਿ ਰਹੇ ਨੇ ਵੀ 2 ਸਾਲ ਤੁਹਾਨੂੰ ਕੰਮ ਕਰਦਿਆਂ ਨੂੰ ਹੋ ਗਏ ਹੋਣੇ ਚਾਹੀਦੇ ਨੇ। ਜਿਹੜਾ ਕੰਟਰੈਕਟ ਆ 6 ਤੋਂ 8 ਮਹੀਨੇ ਤੱਕ ਦਾ ਵੈਲਿਡ ਹੋਣਾ ਚਾਹੀਦਾ, ਫਿਰ ਤੁਸੀਂ ਜਿਹੜੀ PR ਆ ਜਰਮਨ ਦੀ ਅਪਲਾਈ ਕਰ ਸਕਦੇ ਹੋ, ਪਾਸਪੋਰਟ ਅਪਲਾਈ ਕਰ, ਸੌਰੀ, ਪਾਸਪੋਰਟ ਤੁਸੀਂ ਅਪਲਾਈ ਕਰ ਸਕਦੇ ਹੋ। ਜਿਹੜੇ ਮੇਰੇ ਵਾਲੇ ਰੂਲ 'ਚ ਸੀਗੇ, ਜਿਹੜੇ ਰੂਲ 'ਚ ਮੈਂਨੇ ਅਪਲਾਈ ਕੀਤਾ ਸੀਗਾ, ਸਾਨੂੰ ਚਾਹੀਦੀਆਂ ਹੁੰਦੀਆਂ ਸੀਗੀਆਂ 60 ਸੈਲਰੀ ਸਲਿੱਪਾਂ ਮਿਨੀਮਮ, ਤੁਸੀਂ ਪਿਛਲੇ 5 ਸਾਲ ਤੋਂ ਕੰਮ ਕਰਦੇ ਹੋਣੇ ਚਾਹੀਦੇ ਹੋ। ਤੇ ਪਲੱਸ B1 language, ਹੋਰ ਸਾਰਾ ਕੁਝ ਸੇਮ ਹੀ ਸੀਗਾ ਤੇ ਇਕੱਲਾ ਸੈਲਰੀ ਸਲਿੱਪਾਂ ਦਾ ਰੌਲਾ ਗੋਲਾ ਸੀਗਾ। ਹੁਣ ਇਹਨਾਂ ਨੇ ਘਟਾ ਕੇ ਉਹ ਵੀ 3 ਤੋਂ 5 ਸਾਲ ਕੀਤਾ ਤੇ ਜਿਹੜੀਆਂ ਸੈਲਰੀ ਸਲਿੱਪਾਂ ਨੇ 2 ਸਾਲ ਦੀਆਂ ਜੇ ਕਹਿ ਰਹੇ ਨੇ। 100% ਇਨਫੋਰਮੇਸ਼ਨ ਨਹੀਂ ਹੈਗੀ ਇਹ, ਜਦੋਂ ਚੈੱਕ ਲਿਸਟ ਆਊਗੀ ਆਪਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਤੇ 27 ਜੂਨ ਤੋਂ ਬਾਅਦ ਤੁਹਾਨੂੰ ਮੈਂ ਦੱਸੀ ਆ ਪਿਛਲੀ ਵੀਡੀਓ ਦੇ ਵਿੱਚ ਵੀ ਤੁਸੀਂ ਦੋ ਨੈਸ਼ਨੈਲਿਟੀਆਂ ਰੱਖ ਸਕਦੇ ਹੋ, ਇੰਡੀਆ ਵਾਲੀ ਵੀ ਤੇ ਜਰਮਨ ਵਾਲੀ ਵੀ। ਪਹਿਲਾਂ ਆਪਾਂ ਇੰਡੀਆ ਵਾਲੀ ਨੈਸ਼ਨੈਲਿਟੀ ਨਹੀਂ ਰੱਖ ਸਕਦੇ ਸੀਗੇ, ਆਪਾਂ ਨੂੰ ਪਾਸਪੋਰਟ ਸਰੈਂਡਰ ਕਰਨਾ ਪੈਂਦਾ ਸੀਗਾ। ਹੁਣ ਜਰਮਨ ਵਾਲਿਆਂ ਨੇ 27 ਜੂਨ ਤੋਂ ਇਹ ਵੀ ਰੂਲ ਹੈ ਜਿਹੜਾ ਖਤਮ ਕਰਤਾ। ਤੇ ਦੂਸਰੀ ਗੱਲ ਮੈਂ ਤੁਹਾਨੂੰ ਇੱਕ ਹੋਰ ਦੱਸ ਜਾਂ ਸੱਚ, ਜਿਹੜੀ ਆਪਾਂ ਬਲੂ ਕਾਰਡ ਦੀ ਗੱਲ ਕਰ ਰਹੇ ਸੀਗੇ, ਬਲੂ ਕਾਰਡ ਦੇ ਇਹਨਾਂ ਨੇ ਜਿਹੜਾ ਹੁਣ ਪੈਸੇ ਹੋਰ ਘੱਟ ਕਰਤੇ ਨੇ। 2023 ਦੀ ਚੈੱਕ ਲਿਸਟ ਹੈ, 24 ਦੇ ਵਿੱਚ ਹੁਣ ਇਹਨਾਂ ਨੇ ਕੀਤਾ। ਤੁਹਾਨੂੰ ਸਿਰਫ 37,000 ਯੂਰੋ ਬਰੂਟੋ ਵਿਦ ਟੈਕਸ ਚਾਹੀਦੇ ਨੇ, ਤਾਂ ਤੁਸੀਂ ਆਪਣੇ ਸਾਰੇ ਟੱਬਰ ਨੂੰ ਜਰਮਨ 'ਚ ਲੈ ਕੇ ਆ ਸਕਦੇ ਹੋ। ਜਿਹੜੇ ਜਰਮਨ 'ਚ ਰਹਿ ਰਹੇ ਨੇ, ਚਾਹੇ 50,000 ਨੂੰ ਬਰੂਟੋ ਲੈਂਦੇ ਨੇ, ਚਾਹੇ 60,000 ਲੈਂਦੇ ਨੇ, ਚਾਹੇ 70 ਲੈਂਦੇ ਨੇ, ਉਹ ਆਪਣੀ ਪੂਰੇ ਟੱਬਰ ਨੂੰ ਲੈ ਕੇ ਨਹੀਂ ਜਰਮਨ 'ਚ ਆ ਸਕਦੇ। ਪੂਰੇ ਟੱਬਰ ਤੋਂ ਭਾਵ ਮਾਤਾ ਪਿਤਾ ਨੂੰ, ਭੈਣ ਭਾਈ ਨੂੰ ਪੱਕੇ ਤੌਰ ਤੇ ਨਹੀਂ ਲੈ ਕੇ ਆ ਸਕਦੇ। ਸਿਰਫ ਬਲੂ ਕਾਰਡ ਵਾਲਿਆਂ ਨੂੰ ਇਹ ਛੋਟ ਹੈ। ਲਓ ਜੀ, ਹਾਊਸ ਬਿਲਡਿੰਗ ਤੇ ਵੀ ਕੰਪਲੀਟ ਹੋ ਗਿਆ, ਲਾਇਸੈਂਸ ਤੇ ਵੀ ਤੁਹਾਨੂੰ ਦੱਸਤਾ ਸਾਰਿਆਂ ਨੂੰ, ਲੈਂਗੁਏਜ ਬਾਰੇ ਵੀ ਦੱਸਤਾ ਜੀ, ਨਰਸਿੰਗ ਬਾਰੇ ਵੀ ਦੱਸਤਾ ਜੀ ਤੁਹਾਨੂੰ, ਸਟੱਡੀ ਵੀਜ਼ੇ ਬਾਰੇ ਵੀ ਦੱਸਤਾ ਤੁਹਾਨੂੰ ਸਾਰਿਆਂ ਨੂੰ, ਵਰਕ ਪਰਮਿਟ ਬਾਰੇ ਵੀ ਦੱਸਤਾ। ਜੇ ਕੁਝ ਰਹਿ ਗਿਆ ਹੋਵੇ ਤਾਂ ਭੈਣ ਭਰਾ ਸਾਰੇ ਕਮੈਂਟ ਕਰ ਸਕਦੇ ਨੇ, ਤਾਂ ਆਪਾਂ ਦੁਬਾਰਾ ਹੁਣ ਆਪਣੀਆਂ ਦੋ ਤਿੰਨ ਵੀਡੀਓ ਮੇਨ ਰਹਿੰਦੀਆਂ ਨੇ ਜਿਹੜੀਆਂ ਜਿਨ੍ਹਾਂ ਦੀ ਤੁਸੀਂ ਵੇਟ ਵੀ ਕਰ ਰਹੇ ਹੋ। ਜੇ ਤਾਂ ਲੈਂਗੁਏਜ ਤੇ ਭਰਾ ਨੇ ਬਣਾਈ ਟਿਊਬਕਾਸਟ ਵਾਲੇ ਨੇ, ਆਪਾਂ ਤੁਹਾਨੂੰ ਸ਼ੇਅਰ ਕਰ ਦਾਂਗੇ, ਜਰੂਰ ਜਾ ਕੇ ਦੇਖਿਓ। ਦੂਸਰੀ ਜਰਮਨ ਦੇ ਵਰਕ ਪਰਮਿਟ ਤੇ ਜਿਨ੍ਹਾਂ ਦੇ ਰਿਸ਼ਤੇਦਾਰ ਜਰਮਨ 'ਚ ਰਹਿ ਰਹੇ ਨੇ, ਵੀ ਕਿੰਨੇ ਈਜ਼ੀਲੀ ਤੁਹਾਨੂੰ ਬੁਲਾ ਸਕਦੇ ਨੇ, ਕੀ ਉਹਦਾ ਪ੍ਰੋਸੈਸ ਆ, ਪੂਰਾ ਪ੍ਰੋਸੈਸ ਤੁਹਾਨੂੰ ਸਮਝਾ ਦਾਂਗੇ। ਜੇ ਕਿਸੇ ਦਾ ਕੋਈ ਰਿਸ਼ਤੇਦਾਰ ਜਰਮਨ 'ਚ ਹੈਗਾ ਤਾਂ ਉਹਨਾਂ ਨੂੰ ਪੁੱਛ ਸਕਦਾ, ਅੱਗੇ ਪ੍ਰੋਸੈਸ ਦੀ ਵੀਡੀਓ ਦੇਖਣ ਤੋਂ ਬਾਅਦ ਗੱਲਬਾਤ ਉਹਨਾਂ ਨਾਲ ਕਰ ਸਕਦਾ। ਜੇ ਕੋਈ ਵੀਜ਼ਾ ਕਢਵਾਉਣਾ ਚਾਹੁੰਦਾ ਹੋਇਆ, ਆਪਣੇ ਨਾਲ ਕੰਟੈਕਟ ਕਰ ਲਿਓ। ਆਪਾਂ ਸਿਰਫ ਇਨਫੋਰਮੇਸ਼ਨ ਦੇਣੀ ਆ, ਦਫ਼ਤਰਾਂ 'ਚ ਹੀ ਭੇਜਣਾ ਵੀ ਤੁਸੀਂ ਆਹ ਦਫ਼ਤਰਾਂ 'ਚ ਜਾ ਕੇ ਉਹਨਾਂ ਦਾ ਕੰਮ ਕਰ ਸਕਦੇ ਹੋ। ਤੀਜਾ ਹਾਊਸ ਬਿਲਡਿੰਗ ਵਾਲਾ ਵੀ ਤੁਹਾਡਾ ਰਿਸ਼ਤੇਦਾਰ ਕੋਈ ਵੀ ਤੁਹਾਡਾ ਈਜ਼ੀਲੀ ਕੰਮ ਕਰਾ ਸਕਦਾ। ਤੇ ਚੌਥੀ ਇਹ ਤੋਂ ਬਾਅਦ ਵੀਡੀਓ ਬਣਾਵਾਂਗੇ ਆਪਾਂ ਜਰਮਨ ਦੇ ਟੂਰਿਸਟ ਵੀਜ਼ੇ ਦੇ ਉੱਤੇ। ਤੇ ਬਾਕੀ ਜੇ ਵੀਡੀਓ ਵਧੀਆ ਲੱਗਦੀ ਆ ਤੁਹਾਨੂੰ, ਜਾਣਕਾਰੀ ਵਧੀਆ ਲੱਗਦੀ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਗੇ ਅੱਗੇ ਵੀਡੀਓ ਆਉਣਗੀਆਂ, ਭੰਡਾਰਾ ਆਊਗਾ ਵੀਡੀਓ ਦਾ, ਹਜੇ ਇਨਫੋਰਮੇਸ਼ਨ ਸ਼ੁਰੂ ਕੀਤੀ ਆ, ਇਨਫੋਰਮੇਸ਼ਨ ਬਹੁਤ ਪਈ ਆ। ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਬੈਲ ਆਈਕਨ ਵਾਲਾ ਬਟਨ ਦੱਬ ਕੇ ਰੱਖੋ, ਵੀਡੀਓ ਮਿਸ ਨਾ ਹੋ ਜੇ। ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ। ਮੈਂ ਬਾਰ-ਬਾਰ ਫਿਰ ਤੁਹਾਨੂੰ ਇਹੀ ਰਿਕੁਐਸਟ ਕਰਦਾ, ਹੱਥ ਬੰਨ੍ਹ ਕੇ, ਹੱਥ ਬੰਨ੍ਹ ਕੇ ਇਹੀ ਰਿਕੁਐਸਟ ਕਰਦਾ, ਜੇ ਤੁਹਾਨੂੰ ਮੇਰੇ ਨਾਂ ਤੋਂ ਕੋਈ ਬੰਦਾ ਤੁਹਾਡੇ ਤੋਂ ਇੱਕ ਵੀ ਰੁਪਈਆ ਮੰਗਦਾ, ਮੇਰਾ ਭਰਾ ਬਣ ਕੇ ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ। ਆਪਣੇ ਕੋਲੇ ਫ੍ਰੀ ਤੇ ਖੁੱਲ੍ਹੀ ਇਨਫੋਰਮੇਸ਼ਨ ਆ। ਜਿਨ੍ਹਾਂ ਨੇ ਮੈਨੂੰ ਹੁਣ ਤੱਕ ਕਾਲ ਕੀਤੀ ਆ ਜਾਂ ਜਿਨ੍ਹਾਂ ਨੇ ਇਨਫੋਰਮੇਸ਼ਨ ਲਈ ਆ ਮੇਰੇ ਤੋਂ, ਉਹ ਭੈਣ ਭਰਾ ਨੂੰ ਸਾਰਿਆਂ ਨੂੰ ਪਤਾ ਵੀ ਆਪਾਂ ਹਰ ਇੱਕ ਨਾਲ ਗੱਲ ਕੀਤੀ ਆ, ਹਰ ਇੱਕ ਨੂੰ ਵਧੀਆ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਚਾਹੇ ਕਿਸੇ ਕੁੜੀ ਨੇ ਫੋਨ ਕੀਤਾ, ਉਹਨੂੰ ਭੈਣ ਤੋਂ ਬਿਨਾਂ ਕਦੇ ਗੱਲ ਨਹੀਂ ਕੀਤੀ। ਸਾਰਿਆਂ ਨੂੰ ਭੈਣ ਭਰਾ ਬਣਾ ਕੇ ਗੱਲ ਕਰੀਦੀ ਆ ਤੇ ਇੱਕ ਦੂਜੇ ਦੀ ਸਪੋਰਟ ਕਰੋ ਤੇ ਆਪਾਂ ਫ੍ਰੀ ਚ ਜਰਮਨ ਆਉਣਾ ਹੈ। ਉਦੋਂ ਤੱਕ ਲਈ thank you, ਰੱਬ ਰਾਖਾ।